ਜਾਂ ਗਲਤ? ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇੱਕ ਬੜਾ ਵੱਡਾ ਬਿਆਨ ਆਇਆ, ਤੁਸੀਂ ਮੈਨੂੰ ਰੋਜ਼ ਅਪਡੇਟ ਵਧੀਆ ਦਿੰਦੇ ਹੋ। ਹਾਂ, ਬੜਾ ਵਧੀਆ ਮੁੱਦਾ ਜੇਕਰ ਦੇਖਿਆ ਜੇ ਤਾਂ।
ਹਾਂਜੀ, ਦੇਖੋ ਜਿਹੜਾ ਇਹ ਮੁੱਦਾ ਹੈ ਨਾ ਨਸ਼ਿਆਂ ਦਾ ਮੁੱਦਾ, ਵੜਿੰਗ ਸਾਹਿਬ ਨੇ ਮਤਲਬ ਗੱਲ ਕੀਤੀ ਹੈ ਵੀ ਨਸ਼ਿਆਂ ਨੂੰ ਜੇ ਠੱਲ ਪਾਉਣ ਦੀ ਗੱਲ ਕਰਦੇ ਚਾਹੀਦੀ ਹੈ ਤਾਂ ਮਤਲਬ ਇਹ ਤੇ ਬੈਠ ਕੇ ਮੀਟਿੰਗ ਕਰਕੇ ਜਿਹੜੇ ਰਵਾਇਤੀ ਨਸ਼ੇ ਨੇ ਉਹਨਾਂ ਨੂੰ ਲਾਗੂ ਕੀਤਾ ਜਾਣਾ ਚਾਹੀਦਾ।
ਹਾਂਜੀ। ਜੀ ਜੀ।
ਮਤਲਬ ਇਸ ਗੱਲ ਨੂੰ ਦੇਖੋ, ਇਹ ਗੱਲਾਂ ਕਹਿਣੀਆਂ ਬੜੀਆਂ ਸੁਖੱਲੀਆਂ ਨੇ, ਪਰ ਇਹਨਾਂ ਚੀਜ਼ਾਂ ਦੀ ਹਕੀਕਤ ਕੀ ਹੈ, ਅਸਲੀਅਤ ਕੀ ਹੈ, ਉਹ ਨਾ ਤਾਂ ਵੜਿੰਗ ਨੂੰ ਪਤਾ, ਨਾ ਉਹ ਗੌਰਵ ਸ਼ੁਕਲੇ ਨੂੰ ਪਤਾ, ਨਾ ਉੱਥੇ ਧਾਰਨੀ ਬੈਠਾ ਸੀ ਉਹਨੂੰ ਪਤਾ, ਨਾ ਹੋਰ ਜਿਹੜੇ ਬੈਠੇ ਸੀ ਉਹਨਾਂ ਨੂੰ ਪਤਾ, ਕਿਸੇ ਨੂੰ ਕੱਖ ਨਹੀਂ ਪਤਾ।
ਹਾਂਜੀ, ਹਾਂ, ਜੀ ਜੀ
ਐਵੇਂ ਊਟ ਪਟਾਂਗ ਜਿਹਾ ਕਰਕੇ ਆਪਦਾ ਟਾਈਮ ਉਹਨਾਂ ਨੇ ਲੰਘਾਇਆ।
ਜੀ।
ਅਸਲ ਗੱਲ ਮੈਂ ਸ਼ੁਰੂ ਕਰਦਾ ਸਤਾਰਾਂ ਸੌ ਚਾਰ ਤੋਂ।
ਕਰੋ ਜੀ।
ਜਿਹੜੀ ਨਸ਼ੇ ਦੀ ਖੋਜ ਹੈ ਇਹ ਸਤਾਰਾਂ ਸੌ ਚਾਰ ਦੇ ਵਿੱਚ ਹੋਈ ਹੈ, ਅੱਜ ਤੋਂ ਦੋ ਸੌ ਤਿੰਨ ਸੌ ਸਾਲ ਪਹਿਲਾਂ।
ਜੀ। ਓਕੇ,
ਮਤਲਬ ਉਦੋਂ ਤੋਂ ਇਹ ਨਸ਼ਾ ਚੱਲਦਾ ਆਇਆ ਤੇ ਉਦੋਂ ਤੋਂ ਸਾਰੀ ਦੁਨੀਆ ਇਸ ਨੂੰ ਚੋਰੀਓਂ ਕਿ ਕੋਈ ਕਿਸੇ ਰੂਪ ਚ ਕੋਈ ਕਿਸੇ ਰੂਪ ਦੇ ਵਿੱਚ ਵਰਤਦੀ ਹੈ।
ਠੀਕ ਹੈ ਜੀ। ਜੀ ਠੀਕ ਹੈ
ਇਹਨੂੰ ਇਲੀਗਲ ਤੌਰ ਤੇ ਵੀ ਵਰਤਦੇ ਆ ਤੇ ਇਹਨੂੰ ਲੀਗਲ ਤੌਰ ਤੇ ਵੀ ਵਰਤਿਆ ਜਾਂਦਾ ਹੈ।
ਜੀ। ਜੀ
ਗੱਲ ਕਰ ਇਹ ਹੈ ਵੀ ਜਦੋਂ ਉਹਦੇ ਵਿੱਚ ਕੁਝ ਹੋਰ ਮਾਤਰਾ ਰਲਾ ਕੇ ਜਾਂ ਉਹਦੀ ਥਾਂ ਕੁਝ ਹੋਰ ਪਲਾਂਟ ਨਸ਼ੇ ਕੀਤੇ ਜਾਂਦੇ ਨੇ ਤਾਂ ਫਿਰ ਇਹ ਇੱਕ ਬਿਮਾਰੀ ਬਣ ਗਿਆ।
ਜੀ। ਜੀ।
ਬਿਮਾਰੀ ਬਣਨ ਦੇ ਕਾਰਨ ਇਹ ਬਦਨਾਮ ਹੋ ਕੁਝ ਸਰਕਾਰਾਂ ਦੀਆਂ ਜਿਹੜੀਆਂ ਫੇਲੀਅਰ ਹੁੰਦੇ ਨੇ ਉਹਨਾਂ ਚੀਜ਼ਾਂ ਦੇ ਉੱਤੇ ਪਰਦਾ ਪਾਉਣ ਵਾਸਤੇ ਨਸ਼ੇ ਨੂੰ ਇੱਕ ਘਿਨਾਉਣਾ ਰੂਪ ਦੇ ਕੇ ਮਤਲਬ ਉਹਨੂੰ ਇਸ ਤਰ੍ਹਾਂ ਪ੍ਰਚਾਰਤ ਕੀਤਾ ਜਾਂਦਾ ਹੈ ਵੀ ਇਹ ਜੇ ਮਰਦੇ ਨੇ ਤਾਂ ਸਿਰਫ ਇਕੱਲੇ ਨਸ਼ੇ ਨਾਲ ਹੀ ਮਰਦੇ ਨੇ, ਹੋਰ ਕਾਸੇ ਨਾਲ ਨਹੀਂ ਮਰਦੇ।
ਹਾਂਜੀ, ਜੀ ਜੀ।
ਮੈਂ ਤੁਹਾਨੂੰ ਦੱਸ ਰਿਹਾ ਵੀ ਪਿਛਲੇ ਬਹੱਤਰ ਸਾਲਾਂ ਦੇ ਵਿੱਚ ਏਡਜ਼ ਦੇ ਨਾਲ ਚਾਰ ਕਰੋੜ ਮੌਤਾਂ ਹੋਈਆਂ ਨੇ।
ਹਾਂਜੀ, ਓ ਮਾਈ ਗੋਡ।
ਚਾਰ ਕਰੋੜ, punjab ਦੀ ਆਬਾਦੀ ਸਵਾ ਤਿੰਨ ਕਰੋੜ ਹੈ।
ਹਾਂਜੀ ਹਾਂਜੀ।
ਬਹੱਤਰ ਸਾਲ ਦੇ ਵਿੱਚ ਏਡਜ਼ ਦੇ ਨਾਲ ਚਾਰ ਕਰੋੜ ਮੌਤਾਂ ਹੋਈਆਂ ਨੇ। ਦੁਨੀਆ ਪੱਧਰ ਦੀਆਂ ਸਰਕਾਰਾਂ ਉਸ ਚੀਜ਼ ਦੇ ਉੱਤੇ ਫੇਲ ਨੇ।
ਜੀ।
ਇਸੇ ਤਰ੍ਹਾਂ ਹੋਰ ਬਹੁਤ ਚੀਜ਼ਾਂ ਨੇ, ਮਤਲਬ ਸਰਕਾਰਾਂ ਆਪਦਾ ਫੇਲਿਅਰ ਹੈ ਜਿਹੜਾ ਉਹ ਛੁਪਾਉਣ ਦੀਆਂ ਮਾਰੀਆਂ ਨਸ਼ੇ ਨੂੰ ਉਤਸ਼ਾਹਤ ਕਰ ਦਿੰਦੀਆਂ ਨੇ।
ਜੀ।
ਹੁਣ ਆ ਜੀ ਆਪਾਂ ਗੱਲ ਨਸ਼ੇ, ਅਸਲ ਗੱਲ ਆਪਾਂ ਕਹਿਣੇ ਕੀ ਚਾਹੁੰਦੇ ਹਾਂ।
ਹਾਂਜੀ ਹਾਂਜੀ।
ਤੇ ਨਸ਼ੇ ਜਿਹੜੇ ਹੁੰਦੇ ਨੇ, ਨਸ਼ੇ ਦੋ ਪ੍ਰਕਾਰ ਦੇ ਨੇ।
ਜ਼ਰੂਰ।
ਇੱਕ ਨਸ਼ਾ ਹੁੰਦਾ ਗਿੱਲਾ, ਇੱਕ ਹੁੰਦਾ ਸੁੱਕਾ।
ਹਾਂਜੀ,
ਗਿੱਲੇ ਨਸ਼ੇ ਦੇ ਉੱਤੇ ਸਰਕਾਰ ਦੀ ਬਿਊਰੋਕ੍ਰੇਸੀ ਚੱਲਦੀ ਹੁੰਦੀ ਹੈ, ਸਰਕਾਰਾਂ ਦੇ ਕੰਮਕਾਰ ਚੱਲਦੇ ਹੁੰਦੇ ਨੇ।
ਓਕੇ ਜੀ। ਜੀ।
ਸੁੱਕਾ ਨਸ਼ਾ ਹੁੰਦਾ ਜਿਹੜਾ ਉਹ ਲੀਡਰਾਂ ਵਾਸਤੇ ਹੁੰਦਾ, ਲੀਡਰ ਲੀਡਰਾਂ ਦੀਆਂ ਕਮਾਈਆਂ, ਲੀਡਰਾਂ ਦੀਆਂ ਚੋਣਾਂ ਦੇ ਖਰਚੇ ਉਹ ਸੁੱਕੇ ਨਸ਼ੇ ਤੇ ਡਿਪੈਂਡ ਹੁੰਦੇ ਨੇ।
ਜੀ ਜੀ।
ਸੁੱਕੇ ਨਸ਼ੇ ਦੇ ਵਿੱਚ ਫੀਮ, ਚਰਸ, ਗਾਂਜਾ, ਸਮੈਕ, ਭੁੱਕੀ, ਅਫੀਮ ਇਹ ਆ ਜਾਂਦੇ ਨੇ। ਗਿੱਲੇ ਨਸ਼ੇ ਦੇ ਵਿੱਚ ਅੰਗਰੇਜ਼ੀ ਸ਼ਰਾਬ, ਦੇਸੀ ਸ਼ਰਾਬ, ਬੀਅਰ, ਸਕਾਟ ਫਲਾਨਾ ਕੋਟ, ਇਹ ਆ ਜਾਂਦੀਆਂ ਨੇ।
ਜੀ। ਠੀਕ ਹੈ ਜੀ।
ਇਹਨਾਂ ਚੀਜ਼ਾਂ ਦੇ ਸਿਰ ਤੋਂ ਬਿਨਾਂ ਜੇ ਇਹ ਚੀਜ਼ਾਂ ਇਹ ਨਾ ਇਸ ਚੀਜ਼ ਨੂੰ ਪ੍ਰਮੋਟ ਕਰਨ ਤਾਂ ਇਹਨਾਂ ਦੀ ਸਿਆਸਤ ਹੈ ਜਿਹੜੀ ਉਹ ਉਹ ਥੱਲੇ ਥੱਲੀ ਪੱਧਰ ਤੇ ਵਗ ਜਾਂਦੀ ਹੈ, ਕਿਉਂਕਿ ਜਿਹੜਾ ਪੈਸਾ ਹੈ ਉਹ ਸਿਰਫ ਇਹਨਾਂ ਕੰਮਾਂ ਦੇ ਵਿੱਚ ਹੀ ਬਣਦਾ ਹੈ।
ਠੀਕ ਹੈ ਜੀ।
ਇਹਨਾਂ ਕੰਮਾਂ ਨੂੰ ਉਹ ਪ੍ਰਚਾਰ ਕੇ ਪੈਸਾ ਇਕੱਠਾ ਕਰਦੇ ਨੇ।
ਜੀ।
ਪੈਸਾ ਇਕੱਠਾ ਕਰਨ ਤੋਂ ਬਾਅਦ ਫਿਰ ਉਹ ਚੋਣਾਂ ਦੇ ਵਿੱਚ ਰੰਗ ਬਰੰਗੇ ਝੰਡਿਆਂ ਦੇ ਖਰਚੇ ਪਾ ਕੇ ਆਪਦਾ ਕੁਰਸੀਆਂ ਦੇ ਉੱਤੇ ਬਿਰਾਜਮਾਨ ਹੁੰਦੇ ਨੇ। ਹੁਣ ਆ ਗਈ ਇਹ ਗੱਲ।
ਡਾਕਟਰ ਸਾਹਿਬ, ਇੱਕ ਨਾ ਇੱਕ ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਮੈਂ ਜ਼ਰੂਰ ਤੁਹਾਨੂੰ ਪਹਿਲਾਂ ਵੀ ਕੀਤਾ ਸੀ, ਅੱਜ ਵੀ ਕਰਾਂਗਾ। ਮੈਂ ਇਹ ਆਵਾਜ਼ ਪਹੁੰਚਾਉਣਾ ਚਾਹੁੰਦਾ ਸਰਕਾਰਾਂ ਤੱਕ ਕਿ ਨਾ ਅੱਜ ਤੋਂ ਮੈਨੂੰ ਤਕਰੀਬਨ ਯਾਨੀ ਯਾਦ ਹੈ ਵੀਹ ਪੱਚੀ ਸਾਲ ਪੁਰਾਣੀ ਗੱਲ ਹੈ, ਮੇਰੇ ਫਾਦਰ ਹੁਣ ਦੁਨੀਆ 'ਚ ਨਹੀਂ ਹੈ, ਤੇ ਮੇਰੇ ਦਾਦਾ ਜੀ ਤੇ ਮੇਰੇ ਫਾਦਰ ਸਾਹਿਬ ਦਾ ਨਾ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਇੱਕ ਕਾਰਡ ਬਣਿਆ ਹੋਇਆ ਸੀ ਸਰਕਾਰੀ, ਉਹ ਅ, ਅਫੀਮ ਖਾਂਦੇ ਸੀ। ਉਹਨਾਂ ਨਾਲ ਡਾਕਟਰ ਸਾਹਿਬ ਉੱਥੇ ਯਾਨੀ ਕਿ ਹਫਤੇ ਦਾ ਪਤਾ ਨਹੀਂ ਇੱਕ ਤੋਲਾ ਪਤਾ ਨਹੀਂ ਕਿੰਨੀ ਮਿਲਦੀ ਸੀ। ਤੇ ਡਾਕਟਰ ਸਾਹਿਬ, ਮੈਂ ਆਪਣੇ ਘਰ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਉਸ ਟਾਈਮ ਇਹ ਨਸ਼ੇ ਯਾਨੀ ਕਿ ਯਾਨੀ ਅਫੀਮ ਭੁੱਕੀ ਚੱਲਦੀ ਸੀ, ਯਾਨੀ ਅਹ, ਕਾਰਡਾਂ ਦੀ ਮਿਲਦੀ ਸੀ ਉਸ ਟਾਈਮ। ਕਦੇ ਮੈਂ ਚਿੱਟੇ ਦਾ, ਗੋਲੀਆਂ ਦਾ, ਇਹ ਨਸ਼ੇ ਦਾ ਅਸੀਂ ਨਾਮ ਹੀ ਸੁਣਿਆ ਸੀ ਆਪਣੀ ਜਵਾਨੀ 'ਚ, ਜਿੰਨਾ ਕਿ ਹੁਣ ਆਹ ਪਿਛਲੇ ਪੰਜ ਚਾਰ ਸਾਲਾਂ ਤੋਂ ਇੰਨਾ ਸੁਣ ਰਹੇ ਆ ਨਾ ਕਿ ਸਾਨੂੰ ਡਰ ਲੱਗਦਾ ਅੱਛਾ ਵੀ ਸਾਡੇ ਬੱਚੇ ਬਾਹਰ ਖੇਡਣ ਘੁੰਮਣ ਜਾਂਦੇ ਨੇ, ਸਾਨੂੰ ਡਰ ਲੱਗਦਾ ਵੀ ਸਾਡੇ ਬੱਚੇ ਕਿਤੇ ਗਲਤ ਨਾ ਹੋ ਜਾਣ।
ਦੇਖੋ ਜੀ, ਜਿਹੜਾ ਇਹ ਚਿੱਟਾ ਤਾਂ ਕੋਈ ਨਸ਼ੇ ਦਾ ਨਾਂ ਨਹੀਂ ਹੈ, ਚਿੱਟਾ ਕੋਈ ਨਸ਼ੇ ਦਾ ਨਾਂ ਨਹੀਂ ਹੈ, ਇਹ ਤਾਂ ਇੱਕ ਪਲਾਂਟਡ ਨਸ਼ਾ ਹੈ ਸਰਕਾਰਾਂ ਦਾ।
ਜੀ ਜੀ ਜੀ। ਡਾਕਟਰ ਸਾਹਿਬ, ਇੱਕ ਤੁਸੀਂ ਮਾਫੀ ਚਾਹੁੰਦਾ, ਇੱਕ ਇੱਕ ਨਾ ਤੁਸੀਂ ਹਰ ਵਾਰ ਕਹਿੰਦੇ ਹੁੰਦੇ ਹੋ ਉਹ ਫੈਂਟਾ ਨਹੀਂ, ਉਹ ਹੈ ਕੀ ਹੈ?
ਮਤਲਬ ਜਿਹੜਾ ਹੀਰੋਇਨ ਹੈ
ਦਰਸ਼ਕਾਂ ਨੂੰ ਦੱਸੋ ਮੈਨੂੰ, ਪਰਸੋਂ ਤੇ ਕਮੈਂਟ ਵੀ ਆਇਆ ਸੀ।
ਉਹ ਫੈਂਟਾਨਿਲ, ਮੈਂ ਤੁਹਾਨੂੰ ਦੱਸ ਦਿੰਦਾ ਵੀ ਫੈਂਟਾਨਿਲ ਸੁੰਨ ਹਾਥੀਆਂ ਨੂੰ ਸੁੰਨ ਕਰਨ ਦੀ ਦਵਾਈ ਹੈ ਇੱਕ, ਜਿਹਦੇ ਤੋਂ ਉਹ ਜਿਹਦਾ ਮੁੱਖ ਨਿਰਯਾਤਕ ਚਾਈਨਾ ਹੈ।
ਜੀ ਜੀ
ਚਾਈਨਾ ਤੋਂ ਮੈਕਸੀਕੋ ਜਾਂਦਾ, ਮੈਂ ਉਹ ਪਿਛਲੀ ਵਾਰੀ ਬ੍ਰਾਜ਼ੀਲ ਕਹਿ ਗਿਆ ਸੀ, ਸੌਰੀ, ਉਹ ਤੇ ਮੈਕਸੀਕੋ ਜਾਂਦਾ ਇਹ।
ਜੀ ਜੀ ਜੀ
ਮੈਕਸੀਕੋ ਅਮਰੀਕਾ ਦੇ ਨਾਲ ਹੱਦ ਹੈ, ਕੰਧ ਹੈ।
ਜੀ
ਉਹ ਉੱਥੋਂ ਉਹ ਮਤਲਬ ਤਿਆਰ ਹੋ ਕੇ ਪੂਰਾ ਫਿਰ ਇਹ ਅਮਰੀਕਾ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਇੱਧਰਲੇ ਪਾਸੇ ਜਾਂਦਾ। ਆਪਾਂ ਤੁਸੀਂ ਲਾਓ ਵੀ ਆਪਾਂ ਆਪਣੇ ਬੱਚੇ ਭੇਜਦੇ ਹਾਂ ਵੀ ਪੰਜਾਬ ਤਾਂ ਨਸ਼ਿਆਂ ਨੇ ਖਾ ਲਿਆ, ਆਪਾਂ ਬਾਹਰ ਭੇਜ ਦਈਏ, ਆਪਾਂ ਭੇਜਦੇ ਨਾ ਅਮਰੀਕਾ ਭੇਜਦੇ ਹਾਂ।
ਜੀ। ਹਾਂਜੀ ਹਾਂਜੀ ਹਾਂਜੀ।
ਅਮਰੀਕਾ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲੱਖ ਸਤਾਈ ਹਜ਼ਾਰ ਮੁੰਡੇ ਦੀ ਮੌਤ ਹੋਈ ਹੈ।
ਓ
ਪੰਜਾਬ ਦੇ ਵਿੱਚ ਤਿੰਨ ਸੌ ਮੁੰਡੇ ਦੀ ਮੌਤ ਹੋਈ ਹੈ।
ਜੀ।
ਅਮਰੀਕਾ ਦੀ ਆਬਾਦੀ ਆਪਾਂ ਤੋਂ ਦਸ ਗੁਣਾ ਵੱਧ ਹੈ ਤੇ ਮੌਤਾਂ ਦੀ ਗਿਣਤੀ ਆਪਾਂ ਤੋਂ ਹਜ਼ਾਰਾਂ ਗੁਣਾ, ਲੱਖਾਂ ਗੁਣਾ ਵੱਧ ਹੈ।
ਸਹੀ ਗੱਲ ਹੈ। ਜੀ।
ਮੇਰਾ ਕਹਿਣ ਤੋਂ ਭਾਵ ਹੈ ਵੀ ਜਿਹੜਾ ਇਹ ਨਸ਼ੇ ਦਾ ਇਹ ਇੰਟਰਨੈਸ਼ਨਲ ਕ੍ਰਾਈਸਿਸ ਹੈ।
ਜੀ।
ਇਹ ਕੋਈ ਕਿਸੇ ਨੂੰ ਆਪਾਂ ਜੇ ਕਹੀਏ ਵੀ ਕਿਸੇ ਨੂੰ ਫੜ ਕੇ ਪੰਜਾਹ ਬੰਦੇ ਇੱਥੇ ਅੰਦਰ ਦੇ ਦਿਓ ਜਾਂ ਹਜ਼ਾਰ ਬੰਦਾ ਅੰਦਰ ਦੇ ਦਿਓ ਤਾਂ ਮਤਲਬ ਵੀ ਇਹ ਨਸ਼ਾ ਹਟ ਜੂ, ਇਹ ਐ ਹਟਣ ਵਾਲੀ ਗੱਲ ਨਹੀਂ ਹੈ।
ਜੀ।
ਪਹਿਲੀਆਂ ਸਰਕਾਰ ਅਕਾਲੀਆਂ ਨੇ ਵੀ ਬਥੇਰੇ ਮੁੰਡਿਆਂ ਨੂੰ ਫੜ ਕੇ ਅੰਦਰ ਦਿੱਤਾ, ਅੱਜ ਉਹ ਤਿੰਨ ਬੰਦੇ ਰਹਿ ਗਏ।
ਹਾਂਜੀ ਹਾਂਜੀ। ਜੀ।
ਫਿਰ ਕੈਪਟਨ ਕਾਂਗਰਸ ਨੇ ਫੜ ਕੇ ਮੁੰਡੇ ਬਥੇਰੇ ਅੰਦਰ ਦਿੱਤੇ, ਉਹ ਅੱਜ ਵਿਰੋਧੀ ਧਿਰ 'ਚ ਬੈਠੇ ਨੇ।
ਜੀ ਜੀ ਜੀ।
ਉਸ ਤੋਂ ਬਾਅਦ ਸਾਡੀ ਸਰਕਾਰ ਨੇ ਵੀ ਕੰਧਾਂ ਦੇ ਉੱਤੇ ਪੋਸਟਰ ਲਿਖ ਕੇ ਲਾਏ ਸੀਗੇ ਵੀ ਆਹ ਨਸ਼ਾ, ਆਹ ਨਸ਼ਾ, ਆਹ ਨਸ਼ੇ ਦਾ ਤਸਕਰ।
ਜੀ। ਹਾਂਜੀ ਹਾਂਜੀ।
ਤੇ ਬਦਕਿਸਮਤੀ ਇਹ ਹੈ ਵੀ ਉਹਨਾਂ ਲੋਕਾਂ ਨੂੰ ਸਾਡੀਆਂ ਸਰਕਾਰਾਂ ਵੀ ਜ਼ੈਡ ਪਲੱਸ ਸਿਕਿਉਰਿਟੀ ਦੇਈ ਜਾਂਦੀਆਂ ਨੇ।
ਬਹੁਤ ਮਾੜੀ ਗੱਲ ਹੈ।
ਕਹਿਣ ਤੋਂ ਭਾਵ ਹੈ ਵੀ ਜਿਹੜਾ ਨਸ਼ਾ ਹੁੰਦਾ ਹੈ, ਨਸ਼ਾ ਸੱਤਾ ਦਾ ਨਸ਼ਾ ਸਭ ਤੋਂ ਮਾੜਾ ਹੁੰਦਾ ਹੈ, ਧਰਮ ਦਾ ਨਸ਼ਾ ਮਾੜਾ ਹੁੰਦਾ ਹੈ, ਪੈਸੇ ਦਾ ਨਸ਼ਾ ਮਾੜਾ ਹੁੰਦਾ ਹੈ।
ਜੀ। ਜੀ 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 ਜੀ।
ਜਿਹੜਾ ਇਹ ਹੁੰਦਾ, ਇਹ ਤਾਂ ਸਾਰੀਆਂ ਜਿਹੜਾ ਮਾੜਾ ਮੋਟਾ ਇਹ ਦਵਾਈ ਬੂਟੀ ਦੇ ਤੌਰ ਤੇ ਵਰਤਦੇ ਨੇ, ਇਹ ਤਾਂ ਇੱਕ ਮਨ ਨੂੰ ਢਾਰਸ ਦੇਣ ਵਾਸਤੇ ਹੀ ਵਰਤਿਆ ਜਾਂਦਾ, ਹੋਰ ਐਡਾ ਵੱਡਾ ਉਹ ਗੱਲ ਨਹੀਂ ਹੁੰਦੀ। ਜਿਹੜੇ ਬੰਦੇ ਦੇ ਕੋਲੇ ਚਾਹ ਚ ਪਾਉਣ ਨੂੰ ਗੁੜ ਵੀ ਨਹੀਂ ਹੈਗਾ, ਗੁੜ ਦਾ ਪੈਸਾ ਨਹੀਂ, ਉਹ ਪੰਜ ਕਰੋੜ ਰੁਪਏ ਕਿਲੋ ਦੀ ਹੀਰੋਇਨ ਕਿੱਥੋਂ ਪੀ ਲੂਗਾ?
ਹਾਂਜੀ ਹਾਂਜੀ, ਉਹੀ ਤਾਂ ਗੱਲ ਹੈ ਜੀ।
ਸੋਢੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਜਿਹੜੇ ਆਪਣੀ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਇਹਦੇ ਚ ਆਪਾਂ ਤਿੰਨ ਕੁਆਂਟਲ ਚਿੱਟਾ ਕਹਿੰਦੇ ਆ ਫੜ ਲਿਆ, ਜਿਹਦੀ ਕੀਮਤ ਇੱਕੀ ਸੌ ਕਰੋੜ ਰੁਪਈਆ ਹੈ, ਤੇ ਕੈਸ਼ ਆਪਾਂ ਫੜਿਆਗਾ ਛੇ ਕਰੋੜ ਰੁਪਈਆ।
ਹਾਂਜੀ ਹਾਂਜੀ ਜੀ। ਹਾਂ, ਸਹੀ
ਜੇ ਆਪਾਂ ਕੈਸ਼ ਵੀ ਉਹਨਾਂ ਦੇ ਬਰਾਬਰ ਫੜਦੇ, ਫਿਰ ਆਪਾਂ ਮੰਨ ਲੈਂਦੇ ਵੀ ਇੱਥੇ ਉਹ ਨਸ਼ਾ ਚੱਲਦਾ ਹੈਗਾ।
ਜੀ।
ਇਹ ਤਾਂ ਇੱਕ ਸਰਕਾਰਾਂ ਆਪਦੀਆਂ ਫੇਲਰ ਦੇ ਉੱਤੇ ਪਰਦਾ ਪਾਉਣ ਵਾਸਤੇ ਪੁਲਿਸ ਤੋਂ ਡਾਂਗ ਫਿਰਵਾ ਕੇ ਨੌਜਵਾਨ ਲੋਕਾਂ ਨੂੰ ਅੰਦਰ ਕਰਕੇ ਲੋਕਾਂ ਦੀ ਹਮਦਰਦੀ ਮਤਲਬ ਬਟੋਰਨਾ ਚਾਹੁੰਦੀਆਂ ਹੁੰਦੀਆਂ ਨੇ, ਤੇ ਜੋ ਪਹਿਲੀ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਅੱਜ ਤੱਕ ਜਾਰੀ ਹੈ।
ਜੀ ਜੀ ਜੀ। ਡਾਕਟਰ ਸਾਹਿਬ, ਦੇਖੋ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਸਰਕਾਰਾਂ ਆਪਣਾ ਫੇਲੀਅਰ ਯਾਨੀ ਕਿ ਛੁਪਾਉਣ ਲਈ ਸਾਰਾ ਕੁਝ ਕਰ ਰਹੇ ਨੇ, ਅਸੀਂ ਮੰਨਦੇ ਹਾਂ ਕਾਰਵਾਈ ਹੋਈ ਹੈ ਛੋਟੀਆਂ ਮੱਛੀਆਂ ਤੇ। ਹਾਂ, ਤੁਹਾਨੂੰ ਇੱਕ ਅਪਡੇਟ ਦੇ ਦੇਣਾ ਡਾਕਟਰ ਸਾਹਿਬ, ਸ਼ਰਮਾ ਜੀ ਲਾਈਨ ਤੇ ਆ ਕੇ ਲੈ ਲਾਂ ਵਿੱਚ।
ਲੈ ਲਓ, ਲੈ ਲਓ, ਲੈ ਲਓ।
ਹਾਂ, ਇੱਕ ਮਿੰਟ। ਹੈਲੋ, ਹਾਂਜੀ ਸ਼ਰਮਾ ਜੀ, ਹੈਲੋ,
ਸਤਿ ਸ੍ਰੀ ਅਕਾਲ ਸੋਢੀ ਸਾਹਿਬ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਡਾਕਟਰ ਸਾਹਿਬ ਜੁੜੇ ਹੋਏ ਨੇ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਕੇ ਦੁਬਾਰਾ ਇੱਕ ਵਾਰ ਰਿਪੀਟ ਕਰਾਂ।
ਨਹੀਂ, ਮੈਂ ਪ੍ਰੋਗਰਾਮ ਦੇਖ ਰਿਹਾ ਸਰ।
ਬਹੁਤ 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 ਸ਼ੁਕਰੀਆ ਤੁਹਾਡਾ। ਡਾਕਟਰ ਸਾਹਿਬ ਨੇ ਜੋ ਤੱਥ ਦਿੱਤੇ ਹੈ ਤੁਸੀਂ ਉਹਨਾਂ ਬਾਰੇ ਦੱਸੋ ਕੀ ਕਹਿਣਾ ਚਾਹੋਗੇ, ਡਾਕਟਰ ਸਾਹਿਬ ਸੁਣ ਰਹੇ ਹੈ।
ਬਿਲਕੁਲ, ਦੇਖੋ ਡਾਕਟਰ ਸਾਹਿਬ ਦੀ ਇੱਕ ਜਿਹੜੀ ਸੋਚ ਹੈ, ਉਹ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੇ ਵਿੱਚ ਜਿਹੜਾ ਇੱਕ ਬਹੁਤ ਸਹਿਯੋਗ ਕਰ ਰਹੀ ਹੈ।
ਇੱਕ ਮਿੰਟ ਇੱਕ ਮਿੰਟ ਰੋਕਣਾ ਵਾ ਡਾਕਟਰ ਸਾਹਿਬ, ਪਹਿਲਾਂ ਨਾ ਸ਼ਰਮਾ ਜੀ ਨੂੰ ਵਧਾਈ ਦੇ ਦਿਓ, ਇਹਨਾਂ ਦਾ ਕੰਮ ਸ਼ੁਰੂ ਹੋ ਗਿਆ, ਥੋੜੀ ਅੜਚਨ ਆਈ ਸੀ ਪਰ ਠੀਕ ਹੈ, ਹੋ ਗਿਆ ਕੰਮ ਸ਼ੁਰੂ, ਇਹਨਾਂ ਨੂੰ ਵਧਾਈ ਦੇ ਦਿਓ।
ਹਾਂ ਨਾ, ਵਧਾਈਆਂ ਜੀ ਸ਼ਰਮਾ ਜੀ, ਮੈਂ ਮਿਲ ਗਏ ਸੀਗੇ, ਮੈਂ ਦੇਤੀਆਂ ਸੀਗੀਆਂ, ਪਹਿਲਾਂ ਵੀ
ਚਲੋ
ਹਾਂ, ਧੰਨਵਾਦ, ਧੰਨਵਾਦ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਦੇਤੀਆਂ, ਹੁਣ ਵੀ ਦਿੰਦੇ ਆ। ਠੀਕ ਹੈ ਜੀ ਤੁਹਾਡੇ,
ਬਹੁਤ ਬਹੁਤ ਵਧੀਆ ਗੱਲ ਹੈ, ਕਿਉਂਕਿ ਨਾ ਮੈਂ ਇਹ ਚਾਹੁੰਦਾ ਵੀ ਜਿਹੜੇ ਪੱਤਰਕਾਰ ਨੇ ਸਾਡੇ ਚੈਨਲ ਦੇ, ਇਹਨਾਂ ਨੂੰ ਸਰਕਾਰਾਂ ਕਹਿ ਦਿੰਦੀਆਂ ਨੇ ਅਸੀਂ ਭੱਤਾ ਦੇਵਾਂਗੇ, ਮਹੀਨਾ ਸ਼ੁਰੂ ਕਰਾਂਗੇ, ਪਰ ਫਿਰ ਮਜਬੂਰੀ ਚ ਆ ਕੇ ਸਾਨੂੰ ਆਪਣੇ ਕੰਮਕਾਰ ਸ਼ੁਰੂ ਕਰਨੇ ਪੈਂਦੇ ਨੇ।
ਠੀਕ ਹੈ ਜੀ ਤੁਹਾਡੇ ਲਗਾ।
ਸ਼ਰਮਾ ਜੀ, ਪਰਵਾਹ ਨਾ ਕਰੋ, ਕੰਮ ਵਧੀਆ ਚੱਲੇਗਾ। ਆਪਣੀ ਅਕਸਰ ਗੱਲ ਹੁੰਦੀ ਹੈ, ਜੇ ਕੋਈ ਪਰੇਸ਼ਾਨੀ ਆਏਗੀ ਤਾਂ ਚੈਨਲ ਤੁਹਾਡੇ ਨਾਲ ਖੜਿਆ, ਉਸ ਦਿਨ ਤੁਹਾਨੂੰ ਕਿਹਾ ਸੀ।
ਬਿਲਕੁਲ ਬਿਲਕੁਲ, ਦੇਖੋ ਚੈਨਲ ਦਾ ਤੇ ਰੱਬ ਵਰਗੇ ਸਰੋਤਿਆਂ ਦਾ, ਡਾਕਟਰ ਸਾਹਿਬ ਵਰਗੇ ਭਰਾਵਾਂ ਦਾ ਦੇਖੋ ਆਸ਼ੀਰਵਾਦ ਆ, ਹਮੇਸ਼ਾ ਸਾਡੇ ਨਾਲ ਰਹੂਗਾ ਜੀ। ਬਾਕੀ ਜਿਹੜੀ ਗੱਲ ਨਸ਼ੇ ਦੀ ਚੱਲਦੀ ਹੈ ਸਾਹਿਬ, ਨਸ਼ੇ ਤੇ ਜਿਹੜੀਆਂ ਸਰਕਾਰਾਂ ਹੈ, ਬਿਲਕੁਲ ਦੇਖੋ ਇੱਕ ਸਿਸਟਮ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ ਹਾਂਜੀ
ਅਸੀਂ ਨਸ਼ੇ ਦੀ ਜੜ ਪੁੱਟਣ ਦੀ ਸਰਕਾਰ ਗੱਲ ਨਹੀਂ ਜੀ ਕਰਦੀ, ਨਸ਼ਾ ਬੜੇ ਬੜੇ ਤਸਕਰਾਂ ਨੂੰ ਜਿਹੜਾ ਕਿਤੇ ਨਾ ਕਿਤੇ ਸਜ਼ਾ ਦੇਣ ਦੇ ਵਿੱਚ ਅਸਮਰਥ ਰਹਿ ਜਾਂਦੀ ਹੈ ਜੀ।
ਜੀ। ਹਾਂਜੀ ਹਾਂਜੀ
ਲੇਕਿਨ ਅਗਰ ਕਾਨੂੰਨ ਦੀ ਹੀ ਚੇਂਜਿੰਗ ਹੋ ਜਾਵੇ, ਜਿਵੇਂ ਡਾਕਟਰ ਸਾਹਿਬ ਨੇ ਬਹੁਤ ਵਾਰ ਕਿਹਾ ਵੀ ਜਿਹੜਾ ਉਨੱਤੀ ਇਕਤਾਲੀ ਨੋਟੀਫਿਕੇਸ਼ਨ ਜਦ ਤੋਂ ਵੀ ਲਾਗੂ ਹੋਇਆ, ਉਸ ਤੋਂ ਜਿਹੜੀ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਨੇ ਪਰਚਿਆਂ ਦੀ ਦਰ ਵਧਾ ਦਿੱਤੀ ਹੈ, ਜਿਹੜੇ ਬੇਕਸੂਰ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਇਆ, ਜਿਨ੍ਹਾਂ ਨੇ ਕਦੇ ਕੁੱਤੇ ਵੀ ਸੋਟੀ ਨਹੀਂ ਮਾਰੀ ਜਾਂ ਜਿਨ੍ਹਾਂ ਨੇ ਕਦੇ ਚਿੱਟਾ।
ਹਾਂਜੀ ਜੀ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੁਸੀਂ ਬੜੀ ਵਧੀਆ ਗੱਲ ਯਾਦ ਕਰ। ਡਾਕਟਰ ਸਾਹਿਬ ਤੁਸੀਂ ਜਵਾਬ ਦਿਓ, ਮੈਂ ਭੁੱਲ ਜਾਂਦਾ। ਡਾਕਟਰ ਸਾਹਿਬ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਵੀਹ ਤੱਕ ਕਿੰਨੇ ਤੁਸੀਂ ਸਾਢੇ ਤਿੰਨ ਲੱਖ ਕਿੰਨੇ ਪਰਚੇ ਕਹਿ ਰਹੇ ਹੋਏ ਆ ਜਿਹੜੇ ਨਜਾਇਜ਼ ਪਰਚੇ?
ਤੁਸੀਂ ਲਾਓ ਜੀ ਨਜਾਇਜ਼ ਸੱਤ ਤੋਂ ਲੈ ਕੇ ਸਤਾਰਾਂ ਤੱਕ ਤਿੰਨ ਲੱਖ ਪਰਚਾ ਹੋਇਆ ਜੀ ਅਕਾਲੀ ਦਲ ਦੀ ਸਰਕਾਰ
ਆ ਸੁਣੋ ਸ਼ਰਮਾ ਜੀ, ਧਿਆਨ ਨਾਲ ਸੁਣੋ
ਤੇ ਲੱਖ ਤੋਂ ਉੱਪਰ ਪਰਚਾ ਹੋਇਆ ਕੈਪਟਨ ਸਰਕਾਰ 'ਚ, ਸੱਠ ਹਜ਼ਾਰ ਦੇ ਲਗਭਗ ਪਰਚਾ ਹੁਣ ਹੋ ਗਿਆ ਇੰਨਾ ਤਿੰਨ ਸਾਲਾਂ ਦੇ ਵਿੱਚ।
ਜੀ। ਜੀ
ਕਹਿਣ ਤੋਂ ਭਾਵ ਇਹ ਹੈ ਵੀ ਨਸ਼ੇ ਦੇ ਪਰਚੇ, ਕਿਉਂਕਿ ਨਸ਼ੇ ਤੋਂ ਪੀੜਤ ਇੱਕ ਕਈ ਚੀਜ਼ਾਂ ਨੇ ਜੀ ਇਹਦੇ 'ਚ। ਇੱਕ ਤਾਂ ਬੰਦਾ ਹੁੰਦਾ ਨਸ਼ੇ ਤੋਂ ਪੀੜਤ, ਇੱਕ ਹੁੰਦਾ ਨਸ਼ੇ ਦੇ ਪਰਚੇ ਤੋਂ ਪੀੜਤ, ਇੱਕ ਹੁੰਦਾ ਨਸ਼ੇ ਦੇ ਰਿਕਵਰੀ ਤੋਂ ਪੀੜਤ।
ਹਾਂਜੀ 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 ਜੀ।
ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਗੱਲਾਂ ਬਾਤਾਂ ਉਹ ਲੋਕ ਕਰਦੇ ਨੇ, ਉਹ ਲੋਕ ਨਿਜਾਤ ਪਾਉਣ ਦੀ ਗੱਲ ਕਰਦੇ ਨੇ ਜਿਨ੍ਹਾਂ ਦੇ ਘਰੇ ਕੋਈ ਬੀੜੀ ਨਹੀਂ ਪੀਂਦਾ।
ਜੀ।
ਉਹਨਾਂ ਨੂੰ ਨਸ਼ੇ ਦਾ ਕੀ ਪਤਾ ਹੈ ਵੀ ਇਹ ਨਸ਼ਾ ਚੀਜ਼ ਕੀ ਹੈ, ਕਿੱਥੋਂ ਆਉਂਦਾ ਹੈ, ਕੌਣ ਲਿਆਉਂਦਾ ਹੈ, ਕੌਣ ਖਾਂਦਾ ਹੈ, ਕੌਣ ਕੀ ਦਿੰਦਾ। ਇਹ ਚੀਜ਼ਾਂ ਜਿੰਨਾ ਚਿਰ ਜਿਹੜੇ ਲੋਕ ਇਹਨਾਂ ਨੂੰ ਹੰਢਾਉਂਦੇ ਨੇ ਨਾ, ਓਨਾ ਚਿਰ ਇਹ ਲੋਕ ਡਿਬੇਟਾਂ ਦੇ ਵਿੱਚ ਨਹੀਂ ਬਿਠਾਉਂਦੇ, ਤਾਂ ਇਸ ਚੀਜ਼ ਦਾ ਕੋਈ ਹੱਲ ਲੱਭਣਾ ਅਸੰਭਵ ਹੈ।
ਜੀ। ਜੀ ਜੀ
ਤੇ ਜਿਹੜੀ ਗੱਲ ਆ ਗਈ ਨੋਟੀਫਿਕੇਸ਼ਨ ਵਾਲੀ, ਇਹ ਇੱਕ ਹਜ਼ਾਰ ਪਚਵੰਜਾ ਨੋਟੀਫਿਕੇਸ਼ਨ ਵਾਜਪਾਈ ਨੇ ਦੋ ਹਜ਼ਾਰ ਇੱਕ ਚ ਦੋ ਹਜ਼ਾਰ ਇੱਕ ਦੇ ਵਿੱਚ ਨੋਟੀਫਿਕੇਸ਼ਨ ਪਾਸ ਕੀਤਾ ਸੀਗਾ, ਜਿਹਦਾ ਸੀਗਾ ਜਿਹਦਾ ਮਕਸਦ ਇਹ ਸੀ ਵੀ ਜੇ ਕਿਸੇ ਤੋਂ ਕੋਈ ਨਸ਼ਾ ਫੜਿਆ ਜਾਂਦਾ, ਪੁਲਿਸ ਵਾਲੇ ਤਾਂ ਹੁਣ ਫੀਮ ਦੇ ਵਿੱਚ ਗੁੜ ਪਾ ਦਿੰਦੇ ਨੇ, ਮਤਲਬ ਜੇ ਉਹਨੂੰ ਕੈਮੀਕਲ ਲੈਬੋਰਟਰੀ ਹੈ ਜਿੰਨਾ ਉਹਦੇ ਚ ਕਹਿੰਦੀ ਹੈ ਵੀ ਇਹਦੇ ਚ ਆਹ ਨਸ਼ਾ, ਬਾਕੀ ਤਾਂ ਇਹਦੇ ਚ ਪਲਾਂਟਡ ਕੀਤਾ ਹੋਇਆ ਸਮਾਨ ਹੈ, ਉਹਦੇ ਮੁਤਾਬਕ ਸਜ਼ਾ ਦਿੱਤੀ ਜਾਵੇ ਤਾਂ ਮਤਲਬ ਜਿਹੜਾ ਨਸ਼ੇ ਦਾ ਟੈਗ ਹੈ ਉਹ ਲਹਿ ਸਕਦਾ ਪੰਜਾਬ ਤੋਂ ਖਾਸ ਕਰਕੇ।
ਹਾਂ ਜੀ। ਹਾਂਜੀ ਜੀ। ਜੀ, ਹਾਂ ਇੱਕ ਸ਼ਰਮਾ ਜੀ ਤੁਸੀਂ ਜਵਾਬ ਦਿਓ।
ਜਿਹੜੇ ਬੰਦੇ
ਸ਼ਰਮਾ ਜੀ ਬੜੀ ਵਧੀਆ ਗੱਲ ਡਾਕਟਰ ਸਾਹਿਬ ਅਕਸਰ ਕਹਿੰਦੇ ਹੁੰਦੇ ਨੇ ਵੀ ਜਿਹੜਾ ਨਸ਼ਾ ਜਿਹੜਾ ਫੜਿਆ ਗਿਆ ਨਾ ਉਸ ਦੇ ਉੱਪਰ ਤੁਸੀਂ ਯਾਨੀ ਕਿ ਕਾਰਵਾਈ ਕਰੋ, ਯਾਨੀ ਕਿ ਪੰਜਾਬ ਦੇ ਉੱਪਰ ਇੱਕ ਟੈਗ ਲਗਾ ਦਿੱਤਾ ਗਿਆ, ਇੰਨਾ ਨਸ਼ਾ ਪੰਜਾਬ 'ਚ ਹੈ ਨਹੀਂ ਜਿੰਨੇ ਪਰਚੇ ਪਾਏ ਜਾ ਰਹੇ ਨੇ ਹੁਣ ਵੀ।
ਸੋਢੀ ਸਾਹਿਬ, ਡਾਕਟਰ ਸਾਹਿਬ ਨੇ ਜਿਹੜਾ ਅੰਕੜਾ ਦੱਸਿਆ ਜੀ ਵੀ ਕਿਹੜੀ ਸਰਕਾਰ ਨੇ ਕਿਹੜੇ ਸੰਨ ਦੇ ਵਿੱਚ ਕਿੰਨੇ ਪਰਚੇ ਦਰਜ ਕਰੇ, ਕਿੰਨੇ ਪਰਚੇ ਦਰਜ ਕਰੇ, ਮੈਂ ਚੈਨਲ ਤੇ ਦਾਅਵੇ ਨਾਲ ਕਹਿ ਸਕਦਾ ਉਹਨਾਂ ਦੇ ਵਿੱਚੋਂ ਪੰਜ ਪਰਸੈਂਟ ਹਕੀਕੀ ਹੋਣਗੇ ਜੀ।
ਜੀ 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 ਸੱਚ ਹੈ
ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਉਹ ਲੋਕਾਂ ਦੇ ਪਰਚੇ ਆ ਜਿਨ੍ਹਾਂ ਨੂੰ ਕਦੇ ਨਸ਼ੇ ਦਾ ਕਦੇ ਉਹਨਾਂ ਨੇ ਮੂੰਹ ਵੀ ਨਹੀਂ ਦੇਖਿਆ ਹੋਣਾ ਜੀ।
ਜੀ।
ਦੇਖੋ, ਜਿਹੜੇ ਲੋਕ ਕਰਦੇ ਆ ਜਾਂ ਜਿਹੜੇ ਲੋਕ ਇਸ ਚੀਜ਼ ਨੂੰ ਲਿਆ ਰਹੇ ਆ, ਉਹਨਾਂ ਤੱਕ ਤਾਂ ਸਰਕਾਰਾਂ ਪਹੁੰਚਦੀਆਂ ਹੀ ਨਹੀਂ ਜੀ। ਇਸੇ ਕਰਕੇ ਅਸੀਂ ਕਹਿੰਦੇ ਵੀ ਜੇ ਨੋਟੀਫਿਕੇਸ਼ਨ ਚੇਂਜ ਹੋ ਜਾਊਗਾ, ਕਾਨੂੰਨ ਚੇਂਜ ਹੋ ਜਾਊਗਾ, ਕਿਉਂਕਿ ਜ਼ਿਆਦਾਤਰ ਪੰਜਾਬ ਪੁਲਿਸ ਨੇ ਉਸ ਨੋਟੀਫਿਕੇਸ਼ਨ ਨੂੰ ਜਿਹੜਾ ਮਿਸਯੂਜ਼ ਕੀਤਾ, ਉਸ ਕਾਨੂੰਨ ਦੀ ਸਹਾਰਾ ਲੈ ਕੇ ਕਿਤੇ ਨਾ ਕਿਤੇ ਪ੍ਰਮੋਸ਼ਨਾਂ ਦੇ ਚੱਕਰ 'ਚ ਪਰਚਿਆਂ ਦਾ ਅੰਕੜਾ ਵਧਾਇਆ ਜੀ।
ਜੀ ਜੀ।
ਨਹੀਂ, ਪਰ ਜਿਹੜਾ ਅਸੀਂ ਅੱਜ ਮੁੱਦਾ ਦਿੱਤਾ, ਇਹ ਮੁੱਦਾ ਡਾਕਟਰ ਸਾਹਿਬ ਦਿੱਤਾ ਹੈ ਵੀ ਰਾਜਾ ਵੜਿੰਗ ਨੇ ਗੱਲਬਾਤ ਕੀਤੀ ਹੈ ਰਵਾਇਤੀ ਨਸ਼ੇ ਯਾਨੀ ਕਿ ਦੁਬਾਰਾ ਸ਼ੁਰੂ ਕੀਤੇ ਜਾਣ। ਹਾਂ, ਮੈਂ ਮੈਂ ਵੀ ਸਹਿਮਤ ਹਾਂ ਕਿ ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਜੇਕਰ ਅਫੀਮ, ਭੁੱਕੀ, ਪੋਸਤ, ਆਪਾਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਸਰਕਾਰ ਹੀ ਵੇਚੇ, ਸਰਕਾਰ ਸ਼ਰਾਬ ਵੀ ਤਾਂ ਵੇਚ ਰਹੀ ਹੈ ਨਾ, ਸਰਕਾਰ ਆਪਣੇ ਡੀਪੂ ਖੋਲ੍ਹ ਲੇ, ਠੇਕੇ ਖੋਲ੍ਹ ਲੇ ਚੀਜ਼ਾਂ ਦੇ, ਲਿਮਟਿਡ ਦੇਵੇ ਐਜ਼ ਏ ਦਵਾਈ ਤੌਰ ਤੇ, ਤਾਂ ਜਿਹੜੇ ਨੌਜਵਾਨ ਚਿੱਟਿਆਂ ਵੱਲ, ਸਮੈਕ ਵੱਲ, ਗੋਲੀਆਂ ਵੱਲ ਜਾ ਰਹੇ ਆ, ਉਹ ਬਾਹਰ ਨਿਕਲਣਗੇ।
ਸੋਢੀ ਸਾਹਿਬ ਦੇਖੋ, ਇੱਕ ਸੱਟਾ ਬਾਜ਼ਾਰ ਦੀ ਗੱਲ ਕਰਦੇ ਹਾਂ ਜੀ ਆਪਾਂ, ਪੈਸੇ ਤੇ ਸੱਟਾ ਲੱਗਦਾ ਜੀ, ਪੈਸੇ ਤਾਂ ਲਾਉਂਦੇ ਤੇ ਲੋਕ, ਸਰਕਾਰ ਉਸ ਚੀਜ਼ ਨੂੰ ਬੰਦ ਪਹਿਲਾਂ ਵੀ ਕਰਦੀ ਸੀ, ਹੁਣ ਵੀ ਕਰਦੀ ਆ।
ਜੀ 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 ਜੀ
ਲੇਕਿਨ ਅੱਜ ਸਰਕਾਰ ਨੇ ਅਪਰੂਵਡ ਕਰਤਾ ਸ਼ੇਅਰ ਮਾਰਕੀਟ ਸ਼ੇਅਰ ਮਾਰਕੀਟ 'ਚ ਪੈਸਾ ਲਾਓ, ਸੱਟਾ ਲਾਉਣਾ ਅਪਰੂਵਡ ਹੈ ਜੀ।
ਜੀ
ਕਿੰਨੇ ਲੋਕ ਸ਼ੇਅਰ ਮਾਰਕੀਟ 'ਚ ਜਾ ਰਹੇ ਹੈ ਜੀ?
ਜੀ।
ਉਹ ਸੱਟਾ ਹੀ ਚੱਲਦਾ। ਸਰਕਾਰਾਂ ਕੀ ਕਰਦੀਆਂ ਜੀ, ਜਿਹੜੀ ਚੀਜ਼ ਨੂੰ ਆਪ ਅਪਰੂਵਡ ਕਰ ਦਿੰਦੀਆਂ ਉਹ ਕਾਨੂੰਨੀ ਹੋ ਜਾਂਦੀਆਂ। ਜਿਹੜੀਆਂ ਲੋਕਾਂ ਦੇ ਵਾਸਤੇ ਫਾਇਦੇ ਵਾਸਤੇ ਲੋਕ ਆਵਾਜ਼ ਚੁੱਕਦੇ ਆ ਜਾਂ ਜਿਹੜੇ ਲੋੜਵੰਦ ਆਵਾਜ਼ ਚੁੱਕਦੇ ਆ, ਉਹ ਫਿਰ
ਨਹੀਂ ਨਹੀਂ ਸ਼ਰਮਾ ਜੀ, ਸ਼ਰਮਾ ਜੀ ਮਾਫੀ ਚਾਹੁੰਦਾ, ਸ਼ਰਾਬ ਸ਼ਰਾਬ ਵੀ ਤਾਂ ਨਸ਼ਾ ਹੈ ਨਾ, ਉਹ ਵੀ ਤਾਂ ਸਰਕਾਰ ਵੇਚ ਰਹੀ ਹੈ ਨਾ ਦੇਖੋ।
ਸੋਢੀ ਸਾਹਿਬ ਉਹੀ ਤਾਂ ਗੱਲ ਕਰਦੇ ਆ ਵੀ ਜਿੱਥੇ ਸਰਕਾਰਾਂ ਨੂੰ ਕਮਾਈਆਂ, ਜਿਹੜਾ ਅਪਰੂਵਡ ਕਰਤਾ ਹੈ ਉਹ ਵੀ ਨਸ਼ਾ, ਉਹ ਵੀ ਜਾਨਲੇਵਾ ਨਸ਼ਾ, ਕਿਤੇ ਨਾ ਕਿਤੇ ਪੈਸੇ ਦੀ ਬਰਬਾਦੀ ਹੈ, ਲੇਕਿਨ ਉਹ ਸਰਕਾਰ ਨੇ ਅਪਰੂਵਡ ਕਰਤਾ, ਸ਼ੇਅਰ ਮਾਰਕੀਟ ਸਰਕਾਰਾਂ ਨੇ ਅਪਰੂਵਡ ਕਰਤੀ।
ਜੀ।
ਲੇਕਿਨ ਜਿਹੜੇ ਲੋਕ ਜ਼ਰੂਰਤਮੰਦ ਆ ਵੀ ਸਾਨੂੰ ਆਹ ਚੀਜ਼ ਮਿਲਣੀ ਚਾਹੀਦੀ ਆ, ਕਰਨੀ ਚਾਹੀਦੀ ਹੈ, ਸਰਕਾਰਾਂ ਉਹਨਾਂ ਨੂੰ ਉਲਟਾ ਨਸ਼ੇ ਦੇ ਚੱਕਰ 'ਚ ਜਾਂ ਕਿਸੇ ਹੋਰ ਚੱਕਰਾਂ 'ਚ ਫਸਾ ਕੇ ਸਾਈਡ ਤੇ ਬਿਠਾ ਦਿੰਦੀ ਹੈ ਜੀ।
ਮੈਂ ਡਾਕਟਰ ਸਾਹਿਬ ਕੋਲ ਜਵਾਬ ਲੈਣਾ। ਡਾਕਟਰ ਸਾਹਿਬ, ਭਗਵੰਤ ਮਾਨ ਸਾਹਿਬ ਨੇ ਜਦੋਂ ਸੀਐਮ ਬਣਨਾ ਸੀ ਤਾਂ ਉਹਨਾਂ ਨੇ ਇੱਕ ਦੋ ਗੱਲਾਂ ਕਹੀਆਂ ਸੀਗੀਆਂ, ਉਹਨਾਂ ਨੇ ਰਵਾਇਤੀ ਨਸ਼ੇ ਦੀ ਗੱਲ ਵੀ ਕੀਤੀ ਸੀ ਵੀ ਅਸੀਂ ਭੁੱਕੀ ਦੀ ਖੇਤੀ ਇੱਥੇ ਲੈ ਕੇ ਆਵਾਂਗੇ ਪੰਜਾਬ। ਹਜੇ ਤੱਕ ਭਗਵੰਤ ਮਾਨ ਸਾਹਿਬ ਦਾ ਇੱਕ ਵੀ ਬਿਆਨ ਨਹੀਂ ਆਇਆ, ਚਾਰ ਸਾਲ ਬੀਤ ਗਏ ਸਰਕਾਰ ਨੂੰ, ਮੰਨਦੇ ਹੋ?
ਹਾਂਜੀ, ਦੇਖੋ ਜਿਹੜਾ ਰਵਾਇਤੀ ਨਸ਼ਿਆਂ ਵਾਲਾ ਕੰਮ ਹੈ ਜੀ, ਇਹ ਅਮਰੀਕਾ ਨੇ ਇਸ ਚੀਜ਼ ਦੇ ਉੱਤੇ ਪਾਬੰਦੀ ਲਾਈ ਹੋਈ ਹੈ ਉੱਨੀ ਸੌ ਇਕਾਹਠ ਦੇ ਵਿੱਚ।
ਜੀ।
ਫਰਵਰੀ ਉੱਨੀ ਸੌ ਇਕਾਹਠ ਦੇ ਵਿੱਚ ਇਹਨਾਂ ਨੇ ਇੱਕ ਮਤਾ ਪਾਸ ਕਰਤਾ ਸੀ ਵੀ ਜਿਹੜੀ ਇਹ ਰਵਾਇਤੀ ਨਸ਼ੇ ਨੇ ਇਹਨਾਂ ਨੂੰ ਬੰਦ ਕਰੋ।
ਜੀ।
ਤੇ ਜਿਹੜੇ ਉਹਨੇ ਕੁਛ ਏਰੀਏ ਆਪਾਂ ਨੂੰ ਦਿੱਤੇ ਸੀਗੇ ਵੀ ਰਾਜਸਥਾਨ ਦੇ ਨੇ ਛੇ ਜ਼ਿਲ੍ਹੇ, ਤਿੰਨ ਕੁ ਜ਼ਿਲ੍ਹੇ ਨੇ ਮੱਧ ਪ੍ਰਦੇਸ਼ ਦੇ, ਸੱਤ ਕੁ ਜ਼ਿਲ੍ਹੇ ਨੇ ਯੂਪੀ ਦੇ।
ਜੀ।
ਜਿੰਨੀ ਇੱਥੋਂ ਓਪੀਅਮ ਪੈਦਾ ਹੋਊਗੀ ਉਹ ਸਾਰੀ ਓਪੀਅਮ ਅਮਰੀਕਾ, ਇੰਗਲੈਂਡ ਤੇ ਕੈਨੇਡਾ ਦੇ ਵਿੱਚ ਜਾਂਦੀ ਹੈ।
ਜੀ।
ਆਪਾਂ ਤੋਂ ਲੈ ਜਾਂਦੇ ਨੇ ਇਹ ਦੋ ਹਜ਼ਾਰ ਰੁਪਏ ਕਿਲੋ, ਤੇ ਉੱਥੋਂ ਆਪਾਂ ਨੂੰ ਇਹ ਸਾਢੇ ਚਾਰ ਲੱਖ ਰੁਪਏ ਦੇ ਓਪੀਓਡ ਬਣਾ ਕੇ ਦਿੰਦੇ ਨੇ।
ਜੀ ਜੀ। ਨਹੀਂ,
ਮਤਲਬ ਕਮਾਈ ਤਾਂ ਕਰਦੇ ਨੇ ਉਹ, ਬਦਨਾਮ ਕਰਦੇ ਨੇ ਆਪਾਂ ਨੂੰ।
ਹਾਂ, ਨਹੀਂ ਡਾਕਟਰ ਸਾਹਿਬ, ਫਿਰ ਇੱਥੇ ਤਾਂ ਦੇਖੋ, ਇਹ ਤਾਂ ਪੰਜਾਬ, ਫਿਰ ਇੱਥੇ ਮਤਰਈ ਮਾਂ ਵਾਲਾ ਕੰਮ ਹੋ ਗਿਆ। ਉਹ ਦੇਖੋ ਤੁਸੀਂ ਸਹੀ ਕਿਹਾ, ਰਾਜਸਥਾਨ, ਮੈਂ ਇਹ ਗੱਲ ਤੇ ਆਣਾ ਸੀ, ਰਾਜਸਥਾਨ, ਗੁਜਰਾਤ, ਐਮਪੀ, ਇਹ ਦੋ ਤਿੰਨ ਸਟੇਟਾਂ ਹੈਗੀਆਂ ਜਿੱਥੇ ਕਿ ਅਫੀਮ ਦੀ ਖੇਤੀ ਹੁੰਦੀ ਹੈ, ਭੁੱਕੀ ਡੋਡੇ ਹੁੰਦੀ ਹੈ, ਤੇ ਜਦੋਂ ਪੰਜਾਬ ਦੀ ਵਾਰੀ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨੂੰ ਜਵਾਬ ਦੇ ਦਿੱਤਾ ਜਾਂਦਾ, ਗੱਲ ਹੀ ਨਹੀਂ ਕੀਤੀ ਜਾਂਦੀ। ਔਰ ਨਾ ਹੀ ਕੋਈ, ਮੈਂ ਸਾਫ਼ ਕਹਿੰਦਾ, ਨਾ ਤਾਂ ਅੱਜ ਤੱਕ ਅਕਾਲੀ ਦਲ ਨੇ, ਜਦੋਂ ਅਕਾਲੀ ਦਲ ਕੇ ਬੀਜੇਪੀ ਸਰਕਾਰ ਰਹੀ ਹੈ, ਉਹਨਾਂ ਨੇ ਗੱਲ ਨਹੀਂ ਕੀਤੀ, ਸਿਰਫ ਮੈਂ ਡਰਾਮੇਬਾਜ਼ੀ ਕੀਤੀਆਂ, ਕਾਂਗਰਸ ਨੇ ਗੱਲ ਨਹੀਂ ਕੀਤੀ। ਅੱਜ ਭਗਵੰਤ ਮਾਨ ਸਾਹਿਬ ਨੇ, ਮੈਂ ਤਾਂ ਗੱਲ ਛੇੜੀ ਹੈ ਡਾਕਟਰ ਸਾਹਿਬ, ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ, ਨੋ ਡਾਊਟ, ਅਸੀਂ ਕਹਿੰਦੇ ਹਾਂ ਵਧੀਆ ਕੰਮ ਕਰ ਰਹੇ, ਸਿੱਖਿਆ ਉਹਨਾਂ ਨੇ ਕ੍ਰਾਂਤੀ ਬਹੁਤ ਸੁਧਾਰ ਲਿਆਂਦਾ, ਪਰ ਇਹਦਾ ਇੱਕ ਵਾਅਦਾ ਸੀ, ਚਾਰ ਸਾਲ ਹੋ ਗਏ। ਮੈਂ ਚਾਹਨਾ ਵੀ ਜਿਹੜੀਆਂ ਮਾਵਾਂ ਰੋਜ਼ ਵਿਚਾਰੀਆਂ ਰੋਂਦੀਆਂ ਨੇ, ਕਫਨ ਆਉਂਦੇ ਆ ਬੱਚੇ ਲਿਪਟੇ ਤਾਂ ਉਹ ਰੋਂਦੀਆਂ ਨੇ, ਮੈਂ ਚਾਹਨਾ ਉਹ ਬੱਚੇ ਨਾ ਮਰਨ। ਡਾਕਟਰ ਸਾਹਿਬ, ਅੱਜ ਨਾ ਰੇਸ਼ੋ ਹੈ ਪੰਜਾਬ ਦੇ ਵਿੱਚ ਡੇਲੀ ਸੱਤ ਤੋਂ ਅੱਠ ਮੌਤਾਂ ਹੋ ਰਹੀਆਂ ਨਸ਼ਿਆਂ ਨਾਲ। ਮੈਂ ਨਹੀਂ ਕਹਿੰਦਾ ਚਿੱਟੇ ਨਾਲ, ਨਸ਼ਿਆਂ ਨਾਲ ਹੋ ਰਹੀਆਂ। ਉਹ ਕਿਹੜੇ ਨਸ਼ੇ ਨੇ? ਹੈ ਤਾਂ ਸਿੰਥੈਟਿਕ ਨਸ਼ੇ ਨਾ।
ਦੇਖੋ ਜੀ, ਤੁਹਾਡੀ ਗੱਲ ਇੱਕ ਵਿੱਚ ਹੈ ਵੀ ਜਿਹੜੀ ਐਵਰੇਜ ਹੈ ਨਸ਼ੇ ਦੀ, ਮਰਦੇ ਤਾਂ ਸ਼ਰਾਬ ਨਾਲ ਨੇ ਜੀ, ਜੇ ਜ਼ਹਿਰੀਲੀ ਸ਼ਰਾਬ ਨਾਲ ਜਾਂ ਦੂਜੀ ਸ਼ਰਾਬ ਨਾਲ, ਖਾਤੇ ਪਾਉਣ ਨੇ ਦੂਜੇ ਹੋਰ ਦੇ, ਮਤਲਬ ਸ਼ਰਾਬ ਨਾਲ ਕੋਈ ਮਰ।
ਨਾ ਮਰ ਜੀ
ਜੇ ਤੁਸੀਂ ਅੰਕੜੇ ਸਹੀ ਰੂਪ ਦੇ ਵਿੱਚ ਕੱਢਣੇ ਨੇ, ਤੁਸੀਂ ਇੱਕ ਪੈਨਲ ਬਣਾਓ, ਜੇਲ੍ਹਾਂ ਦੇ ਵਿੱਚ ਜਾਓ, ਉੱਥੋਂ ਤੁਹਾਨੂੰ ਪਤਾ ਲੱਗੂਗਾ ਵੀ ਤਿੰਨ ਸੌ ਦੋ ਵਾਲਿਆਂ ਦਾ ਕੀ ਨਸ਼ਾ ਕੀਤਾ ਸੀ ਜਦੋਂ ਤੈਂ ਬੰਦਾ ਮਾਰਿਆ, ਤੈਂ ਜਦੋਂ ਲੱਤਾਂ ਤੋੜੀਆਂ ਉਦੋਂ ਕੀ ਨਸ਼ਾ ਕੀਤਾ ਸੀ, ਤੂੰ ਕਿਸੇ ਨੂੰ ਘੜੀਸਿਆ ਕੁੱਟਿਆ ਬਾਂਹ ਤੋੜੀ ਉਦੋਂ, ਮਤਲਬ ਇਹ ਉੱਥੋਂ ਪਤਾ ਲੱਗੂਗਾ ਹਕੀਕਤ।
ਜੀ ਜੀ ਹਾਂ,
ਉੱਥੇ ਤਾਂ ਕੋਈ ਜਾਂਦਾ ਨਹੀਂ।
ਜੀ
ਇੱਥੇ ਬੈਠੇ ਮਤਲਬ ਕੀ ਹੈ ਸਰਕਾਰ, ਅਸੀਂ ਵੇਚ ਅਸੀਂ ਸ਼ਰਾਬ ਗਿਆਰਾਂ ਹਜ਼ਾਰ ਵੀਹ ਕਰੋੜ ਦੀ ਸ਼ਰਾਬ ਵੇਚ ਕੇ ਇੱਕ ਸੌ ਅੱਸੀ ਕਰੋੜ ਰੁਪਈਆ ਅਸੀਂ ਖਰਚਾਂਗੇ, ਨਸ਼ੇ ਨਾ ਵਰਤੋ, ਨਸ਼ੇ ਛੱਡੋ, ਕੋਹੜ ਵੱਢੋ, ਅਸੀਂ ਇਹ ਸਲੋਗਨ ਦੇ ਕੇ ਇੱਕ ਸੌ ਅੱਸੀ ਕਰੋੜ ਰੁਪਈਆ ਖਰਚਾਂਗੇ, ਨਸ਼ਾ ਵੇਚਾਂਗੇ ਅਸੀਂ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਈਏ ਦਾ।
ਹਾਂ ਹਾਂ ਜੀ।
ਮਤਲਬ ਇਹ ਸਾਡੀਆਂ ਦੋਗਲੀਆਂ ਨੀਤੀਆਂ ਨੇ। ਇਹੀ ਨੀਤੀ ਅਕਾਲੀ ਦਲ ਦੀ ਸੀ। ਅਕਾਲੀ ਦਲ ਨੇ ਇੱਕ ਲੱਖ ਕਰੋੜ ਰੁਪਈਏ ਦਾ ਨਸ਼ਾ ਵੇਚਿਆ
ਜੀ
ਦਸ ਪੰਦਰਾਂ ਸਾਲਾਂ ਦੇ ਵਿੱਚ, ਤੇ ਕਹੀ ਜਾਂਦੇ ਨੇ ਪੰਥਕ ਸਰਕਾਰ ਹੈ। ਇਸੇ ਤਰ੍ਹਾਂ ਕਾਂਗਰਸ ਨੇ ਕੀਤਾ।
ਹਾਂ,
ਕਾਂਗਰਸ ਨੇ ਚਾਲੀ ਹਜ਼ਾਰ ਕਰੋੜ ਰੁਪਈਏ ਦੀ ਸ਼ਰਾਬ ਵੇਚੀ, ਨਸ਼ਾ ਵੇਚਿਆ ਕੈਪਟਨ ਦੇ ਰਾਜ 'ਚ।
ਜਦ ਕਿ ਜਦ ਕਿ ਜਦ ਕਿ ਜਦ ਕਿ ਉਹੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੇ ਹੱਥ ਰੱਖ ਕੇ ਸਹੁੰ ਖਾਧੀ ਸੀ।
ਉਹੀ ਕਹੀ ਜਾਂਦੇ ਨੇ ਗੁਟਕਾ, ਉਹੀ ਗੁਟਕਾ ਚੱਕੀ ਜਾਂਦੇ ਨੇ, ਉਹੀ ਸ਼ਰਾਬ ਵੇਚੀ ਜਾਂਦੇ ਨੇ।
ਜੀ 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 ਜੀ
ਫਿਰ ਇਹ ਦੱਸੋ ਇਹਦਾ ਹੱਲ ਕੀ ਹੈ?
ਜੀ ਇਹਦਾ ਹਾਲ ਦੇਖੋ ਇਹ ਹੈ ਨਾ, ਤੁਸੀਂ ਖੜੋ, ਸ਼ਰਮਾ ਜੀ ਲਾਈਨ ਤੇ ਨੇ ਤਾਂ ਉਹਨਾਂ ਕੋਲ ਹੀ ਜਾਣਾ।
ਜਿਹੜਾ ਤੁਸੀਂ ਕਹਿੰਦੇ ਸੀ ਕਾਰਡ ਵਾਲੀ ਗੱਲ
ਪਹਿਲਾਂ ਤੁਸੀਂ ਜਵਾਬ ਦਿਓ। ਤੁਸੀਂ ਇੱਕ ਵੀਡੀਓ ਭੇਜਿਆ ਸੀ ਮੈਨੂੰ ਤੀਹ ਤਰੀਕ ਨੂੰ ਜਦੋਂ ਠੇਕੇ ਟੁੱਟੇ ਸੀ, ਉਹ ਉਹ ਇੱਕ ਬੰਦਾ ਅਨਾਉਂਸਮੈਂਟ ਕਰ ਰਿਹਾ ਰਿਕਸ਼ਾ ਦੇ ਪਤਾ ਰੇਹੜੀ ਤੇ ਸੀ ਵੀ ਸ਼ਰਾਬ ਦੀ ਬੋਤਲ ਸੌ ਰੁਪਏ ਪਤਾ ਦੋ ਸੌ ਰੁਪਏ ਨਾ, ਮੈਨੂੰ ਯਾਦ ਨਹੀਂ, ਉਹ ਅਨਾਉਂਸਮੈਂਟ ਹੋ ਰਹੀ ਸੀ।
ਇੱਕ ਸੌ ਵੀਹ ਦੀ,
ਤਾਂ ਉਹ ਯਾਨੀ ਕਿ ਸਰਕਾਰ ਸ਼ਰਾਬ ਨੂੰ ਨਸ਼ਾ ਨਹੀਂ ਸਮਝਦੀ ਡਾਕਟਰ ਸਾਹਿਬ, ਜਦ ਕਿ ਸਭ ਤੋਂ ਜ਼ਿਆਦਾ ਮੌਤਾਂ 'ਚ ਸ਼ਰਾਬ ਨਾਲ ਹੋ ਰਹੀ ਹੈ ਪੰਜਾਬ 'ਚ।
ਫਿਰ ਦੱਸੋ ਜੀ, ਫਿਰ ਇਹ ਹੁਣ ਸਰਕਾਰਾਂ ਆਪਣੀਆਂ ਕਾਹਦੀਆਂ ਹੋ ਗਈਆਂ?
ਜੀ
ਇਹ ਤਾਂ ਸਰਕਾਰਾਂ ਫਿਰ ਮਤਲਬ ਕਾਰਪੋਰੇਟ ਘਰਾਣਿਆਂ ਦੀਆਂ ਹੋ ਗਈਆਂ।
ਜੀ ਜੀ
ਮਤਲਬ ਜਿਹੜੀਆਂ ਸਰਕਾਰਾਂ ਆਪਾਂ ਆਪਾਂ ਅਕਾਲੀ ਦੇਖ ਲਏ ਸ਼ਰਾਬ ਵੇਚਦੇ, ਆਪਾਂ ਕਾਂਗਰਸੀ ਦੇਖ ਲਏ ਸ਼ਰਾਬ ਵੇਚਦੇ, ਅਸੀਂ ਝਾੜੂ ਵਾਲੇ ਦੇਖ ਲਏ ਸ਼ਰਾਬ ਵੇਚਦੇ, ਫਰਕ ਤਾਂ ਦੱਸ ਦਿਓ ਕੀ ਹੈ?
ਜੀ ਹਾਂ ਜੀ
ਜਿਹੜਾ ਤੁਸੀਂ ਕਹਿੰਦੇ ਸੀ ਕਾਰਡ, ਮੈਂ ਤੁਹਾਨੂੰ ਉਹ ਦੱਸਦਾ।
ਹਾਂ ਦੱਸੋ।
ਜਿਹੜਾ ਡਰੱਗ ਦਾ ਐਕਟ ਬਣਿਆ ਹੋਇਆ ਸੀ ਅਠਾਰਾਂ ਸੌ ਸੱਤਰ ਦਾ ਬਣਿਆ ਹੋਇਆ ਸੀਗਾ।
ਓਕੇ
ਉਦੋਂ ਬਾਅਦ ਡਰੱਗ ਦੇ ਵਿੱਚ ਸੋਧ ਕਰ ਕੇ ਉੱਨੀ ਸੌ ਤੀਹ ਬਣਾਤਾ, ਡੇਂਜਰਸ ਡਰੱਗ ਐਕਟ ਉੱਨੀ ਸੌ ਤੀਹ।
ਜੀ ਜੀ।
ਉਦੋਂ ਬਾਅਦ ਰਾਜੀਵ ਗਾਂਧੀ ਦੀ ਸਰਕਾਰ ਦੇ ਉੱਤੇ ਅਮਰੀਕਾ ਨੇ ਡੰਡਾ ਦੇ ਕੇ ਡਰੱਗ ਦਾ ਕਾਨੂੰਨ ਬਣਵਾਤਾ। ਉਹ ਕਾਨੂੰਨ ਮਤਲਬ ਗਲਤ ਬਣਵਾਤਾ, ਕਿਉਂ ਡੰਡੇ ਨਾਲ ਬਣਵਾਇਆ?
ਜੀ ਜੀ।
ਉਹਦੇ ਵਿੱਚ ਮਨਮੋਹਨ ਸਿੰਘ ਵੇਲੇ ਹੋਰ ਡੰਡਾ ਵੱਧ ਦੇਤਾ।
ਜੀ
ਉਹ ਤੋਂ ਮਤਲਬ ਆ ਕੇ ਕਾਨੂੰਨ ਦੇ ਵਿੱਚ ਜਿਹੜਾ ਗਲਤ ਸੀ ਲੋਕਾਂ ਨੂੰ ਫਸਾਊ।
ਸੀ ਧਾਰਾ ਉਹ ਵਿੱਚ ਐਡ ਕਰਵਾਤੀ।
ਜੀ
ਮੇਰਾ ਕਹਿਣ ਤੋਂ ਭਾਵ ਤਾਂ ਇਹ ਹੈ ਵੀ ਲੋਕ ਨਸ਼ੇ ਦੇ ਤਾਂ ਖਿਲਾਫ ਬੋਲਦੇ ਆ, ਲੋਕ ਨਸ਼ੇ ਦੇ ਕਾਨੂੰਨ ਦੇ ਖਿਲਾਫ ਨਹੀਂ ਬੋਲਦੇ।
ਜੀ।
ਜੇ ਲੋਕ ਨਸ਼ੇ ਦੇ ਕਾਨੂੰਨ ਦੇ ਖਿਲਾਫ ਬੋਲਣ, ਉਹਦੇ ਵਿੱਚ ਸੁਧਾਰ ਕੀਤਾ ਜਾਵੇ ਤਾਂ ਜੇ ਇਹ ਚੀਜ਼ਾਂ ਨੇ ਜਿਹੜੀਆਂ ਨਾਲੇ ਤਾਂ ਗਲਤ ਪਰਚਿਆਂ ਤੋਂ ਹਟ ਜਾਣ, ਨਾਲੇ ਮਤਲਬ ਗਲਤ ਪਰਚੇ ਪਾ ਕੇ ਪ੍ਰਮੋਸ਼ਨ ਦਾ ਚੱਕਰ ਹੈ ਜਿਹੜਾ, ਜਿਹੜੇ ਨੇ ਅੱਜ ਤੋਂ ਦਸ ਸਾਲ ਪਹਿਲਾਂ ਕਾਂਸਟੇਬਲ ਸੀਗਾ, ਉਹਨੇ ਨਜਾਇਜ਼ ਪਰਚੇ ਨਜਾਇਜ਼ ਗਵਾਹੀਆਂ ਦਿੱਤੀਆਂ, ਅੱਜ ਉਹ ਡਿਪਟੀ ਤੱਕ ਪਹੁੰਚੇ ਖੜੇ ਨੇ।
ਜੀ, ਹਾਂਜੀ ਹਾਂਜੀ ਜੀ
ਤੇ ਜਿਹੜੇ ਬੰਦਿਆਂ ਦੇ ਉੱਤੇ ਝੂਠੇ ਪਰਚੇ ਦਿੱਤੇ ਹੋਏ, ਉਹ ਬੰਦੇ ਅੱਜ ਹਾਈ ਕੋਰਟ ਤੋਂ ਜ਼ਮਾਨਤਾਂ ਤੇ ਨੇ।
ਜੀ ਜੀ
ਫੇਰ ਵੀ ਆਪਾਂ ਕਹੀ ਜਾਂਦੇ ਵੀ ਮੇਰਾ ਦੇਸ਼ ਮਹਾਨ, ਮੇਰਾ punjab ਮਹਾਨ, ਮੇਰਾ ਭਾਰਤ ਮਹਾਨ।
ਹਾਂ,
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਪਬਲਿਕ ਹੈ, ਪਬਲਿਕ ਦੇ ਉੱਤੇ ਡੰਡਾ ਹਰ ਇੱਕ ਸਰਕਾਰ ਨੇ ਚਲਾਇਆ, ਚਾਹੇ ਕਾਸੇ ਦੇ ਰੂਪ ਚ ਚਲਾਇਆ ਹੋਵੇ। ਆਹ ਇੱਕ ਨਵਾਂ ਵਧੀਆ ਤਰੀਕਾ ਮਿਲਿਆ ਹੋਇਆ ਨਸ਼ੇ ਦਾ। ਨਸ਼ੇ ਦੇ ਨਾਂ ਦੇ ਉੱਤੇ ਬੈਂਸਾਂ ਕੱਢੀਆਂ ਜਾਂਦੀਆਂ ਨੇ, ਨਸ਼ੇ ਦੇ ਨਾਂ ਦੇ ਉੱਤੇ ਵਿਰੋਧੀਆਂ ਨੂੰ ਤੜਫਾਇਆ ਜਾਂਦਾ ਹੈ, ਨਸ਼ੇ ਦੇ ਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਮਤਲਬ ਪਾਵਰਫੁਲ ਬੰਦਾ ਹੈ ਜਿਹੜਾ ਆਪਦਾ ਮਿਸਯੂਜ਼ ਕਰਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਦੇ ਵਿੱਚ ਹਰ ਟਾਈਮ ਤਤਪਰ ਰਹਿੰਦਾ।
ਜੀ। ਮੈਂ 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 ਇੱਕ ਮਿੰਟ ਡਾਕਟਰ ਸਾਹਿਬ ਲਾਈਨ ਤੇ ਰਹੋ, ਮੈਂ ਤੁਹਾਡੀ ਗੱਲ ਦਾ ਜਵਾਬ ਸ਼ਰਮਾ ਜੀ ਲੈਣਾ ਕਿ ਤੁਸੀਂ ਬੜਾ ਵਧੀਆ ਇੱਕ ਤੱਥ ਕੱਢਤਾ ਹੈ। ਸ਼ਰਮਾ ਜੀ ਲਾਈਨ ਤੇ ਹੋ?
ਬਿਲਕੁਲ ਜੀ, ਬਿਲਕੁਲ।
ਸ਼ਰਮਾ ਜੀ, ਡਾਕਟਰ ਸਾਹਿਬ ਨੇ ਇਹ ਗੱਲ ਬੜੀ ਵਧੀਆ ਕਰਤੀ ਹੈ ਵੀ ਜਿਹੜੇ ਲੋਕ ਨੇ ਨਾ, ਮੈਂ ਮੈਂ ਨਾਮ ਹੀ ਲੈ ਲੈਂਦਾ ਕਿ ਰਾਜਨੀਤੀ ਜਿਹੜੇ ਲੋਕ ਨੇ ਇਹ ਗੱਲ ਤਾਂ ਕਰਦੇ ਨਸ਼ਿਆਂ ਦੀ, ਪਰ ਇਹ ਕਾਨੂੰਨ ਬਦਲਣ ਦੀ ਗੱਲ ਨਹੀਂ ਕਰਦੇ, ਕਿਉਂਕਿ ਕਹਿੰਦੇ ਜੇ ਕਾਨੂੰਨ ਬਦਲ ਗਿਆ ਸਾਰਾ ਕੁਝ ਆਪਣੇ ਆਪ ਸੈੱਟ ਹੋ ਜਾਏਗਾ। ਕਾਨੂੰਨ ਬਦਲਣ ਦੀ ਕੋਈ ਗੱਲ ਨਹੀਂ ਕਰ ਰਿਹਾ, ਕਿਉਂਕਿ ਉਸ ਤੇ ਵੀ ਰੋਟੀਆਂ ਸੇਕ ਰਹੇ ਆਪਣੀਆਂ। ਦੇਖੋ
ਸੋਢੀ ਸਾਹਿਬ, ਦੇਖੋ ਨਸ਼ੇ ਦੇ ਸਿਰ ਤੇ ਹੀ ਕਮਾਈਆਂ ਜੀ।
ਜੀ ਜੀ
ਅਗਰ ਸਰਕਾਰ, punjab ਸਰਕਾਰ ਦੀ ਵੀ ਅਸੀਂ ਗੱਲ ਕਰ ਲਈਏ, ਅਗਰ punjab ਸਰਕਾਰ ਚਾਹੇ ਤਾਂ
ਨਹੀਂ ਡਾਕਟਰ ਸਾਹਿਬ, ਸੌਰੀ ਸ਼ਰਮਾ ਜੀ ਇੱਕ ਮਿੰਟ, ਕਮਾਈਆਂ ਕੀ ਕਰਨੀਆਂ? ਫਿਰ ਤਾਂ ਉਹ ਭਗਤ ਸਿੰਘ ਅੱਜ ਉੱਪਰ ਰੋ ਰਿਹਾ ਹੋਏਗਾ ਵੀ ਮੈਂ ਤਾਂ ਉਂਝੀ ਫਾਂਸੀ ਦਾ ਫੰਦਾ ਲਾ ਲਿਆ ਵੀ ਤੁਸੀਂ ਇਹ ਨਸ਼ੇ ਚਲਾਣੇ ਸੀ ਸਰਕਾਰਾਂ ਨੂੰ। ਸਾਹਿਬ ਮੈਂ ਮਾਫੀ ਚਾਹੁੰਦਾ, ਦੇਖੋ ਉਹ ਸ਼ਹੀਦਾਂ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ, ਪਰ ਅੱਜ ਉਹ ਵੀ ਉੱਪਰ ਰੋਂਦੇ ਹੋਣੇ।
ਸੋਢੀ ਸਾਹਿਬ ਉਹਨਾਂ ਉਹਨਾਂ ਦੀ ਰੂਹਾਂ ਦਾ ਉਹਨਾਂ ਦੀਆਂ ਰੂਹਾਂ ਰੋਂਦੀਆਂ ਜੀ, ਉਹਨਾਂ ਦੀਆਂ ਰੂਹਾਂ ਰੋਂਦੀਆਂ ਵੀ ਸਾਡੇ ਨਾਮ ਤੇ ਰਾਜਨੀਤੀ ਹੋ ਰਹੀ ਹੈ, ਸਾਡੀ ਪੀਲੀ ਪਗੜੀ ਤੇ ਰਾਜਨੀਤੀ ਹੋ ਰਹੀ ਹੈ, ਸਰਕਾਰਾਂ ਬਣਾਉਣੀ ਬਣਾਈਆਂ ਜਾ ਰਹੀਆਂ, ਲੇਕਿਨ ਡੰਡਾ ਅੰਗਰੇਜ਼ਾਂ ਦਾ ਵਰ੍ਹਾਇਆ ਜਾ ਰਿਹਾ।
ਜੀ ਜੀ ਜੀ।
ਦੇਖੋ ਸੋਢੀ ਸਾਹਿਬ, ਅਗਰ punjab ਸਰਕਾਰ ਵੀ ਚਾਹੇ ਜਾਂ ਸਾਡੇ ਮੈਂਬਰ ਪਾਰਲੀਮੈਂਟ ਜਿੰਨੇ ਵੀ ਆ, ਉਹ ਲੋਕ ਸਭਾ ਦੇ ਵਿੱਚ ਇਸ ਕਾਨੂੰਨ ਨੂੰ ਬਦਲਣ ਦੀ ਕੋਸ਼ਿਸ਼ ਕਰਨ, ਗੱਲ ਕਰਨ ਨਾ, ਗੱਲ ਕਾਨੂੰਨ ਚੇਂਜ ਹੋਊਗਾ।
ਜੀ,
ਫਿਰ ਜਿਹੜਾ punjab ਦੇ ਵਿੱਚ ਜ਼ਿਆਦਾ ਮਿਸਯੂਜ਼ ਹੋਇਆ ਉਹ ਪੁਲਿਸ ਅਫਸਰਾਂ ਨੇ ਨਜਾਇਜ਼ ਲੋਕਾਂ ਦੇ ਪਰਚੇ ਪਾਏ ਹੋਏ।
ਹਾਂ
ਇਸ ਤਾਂ ਕਹਿੰਦੇ ਜਿਹੜੇ ਲੋਕ ਨਜਾਇਜ਼ ਅੰਦਰ ਜੇਲ੍ਹਾਂ ਦੇ ਵਿੱਚ ਬੈਠੇ, ਜਿਨ੍ਹਾਂ ਨੇ ਕੁਛ ਨਹੀਂ ਕਰਿਆ, ਜਿਹਦੇ ਜਿਹੜੇ ਬੇਕਸੂਰ ਲੋਕ ਹੈ, ਉਹਨਾਂ ਨੂੰ ਬਾਹਰ ਕੱਢ ਕੇ ਜਾਂ ਜਿਹੜੇ ਨੇ ਲੋਕਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੈ, ਝੂਠੇ ਪਰਚੇ 'ਚ ਪਵਾਏ ਆ, ਉਹ ਲੋਕਾਂ ਨੂੰ ਅੰਦਰ ਕੀਤਾ ਜਾਵੇ। ਕੋਈ ਏਦਾਂ ਦਾ ਸਿਸਟਮ ਬਣਨਾ ਚਾਹੀਦਾ, ਫਿਰ ਅਸੀਂ ਕਹਾਂਗੇ ਵੀ ਹਾਂ ਸਰਕਾਰ ਜਿਹੜੀ ਨਸ਼ੇ ਤੇ ਗੱਲ ਕਰਦੀ ਹੈ।
ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ, ਸ਼ਰਮਾ ਜੀ ਦੇ ਜਵਾਬ ਤੋਂ ਸੰਤੁਸ਼ਟ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਮੈਂ ਦੁਬਾਰੇ ਫੇਰ ਕਹਿੰਦਾ ਵੀ ਜਿਹੜਾ ਤਿੰਨ ਕੁਆਂਟਲ ਹੈਰੋਇਨ ਆਪਾਂ ਫੜਿਆ, ਜੇ ਉਹਨੂੰ ਇੱਕ ਕੜਾਹੇ ਦੇ ਵਿੱਚ ਮਿਲਾ ਕੇ ਉਹਦਾ ਐਫ ਐਸ ਐਲ ਦੇ ਵਿੱਚੋਂ ਸੈਂਪਲ ਕੱਢਿਆ ਜਾਵੇ, ਫੇਰ ਪਤਾ ਲੱਗੇ ਵੀ ਹੈਰੋਇਨ ਫੜੀ ਹੈ ਕਿ ਪਲਾਂਟਡ ਹੈ ਕੁਛ ਇਹਦੇ ਚ।
ਜ਼ਰੂਰ, ਹਾਂਜੀ ਜੀ।
ਮਤਲਬ ਜਦੋਂ ਕਿ ਆਪਣੇ ਕੋਲੇ ਸਾਰੇ ਸਾਧਨ ਨੇ ਵੀ ਉਹ ਇੱਕ ਇੱਕ ਦੱਸ ਸਕਦੇ ਵੀ ਇਹਦੇ ਚ ਕਿੰਨੀ ਗ੍ਰਾਮ ਹੈ। ਤਿੰਨ ਕੁਆਂਟਲ ਦੇ ਵਿੱਚ ਜੇ ਹੋਈ ਇੱਕ ਕਿਲੋ ਜਾਂ ਡੂਢ ਕਿਲੋ, ਫੇਰ ਬਾਕੀ ਚੀਜ਼ਾਂ ਮਤਲਬ ਪਲਾਂਟਡ ਕਰਕੇ ਲੋਕਾਂ ਨੂੰ ਫਸਾਇਆ ਹੀ ਗਿਆ ਹੈ।
ਡਾਕਟਰ ਸਾਹਿਬ, ਆਮ ਡਾਕਟਰ ਸਾਹਿਬ ਇੱਕ ਮਿੰਟ, ਆਮ ਸਰਕਾਰਾਂ ਨਹੀਂ ਜਾਗਦੀਆਂ, ਆਪਣੇ ਵਰਗੇ ਆਮ ਲੋਕਾਂ ਦਾ ਫਰਜ਼ ਹੀ ਬਣਦਾ ਵੀ ਆਪਾਂ ਵੀ ਆਵਾਜ਼ ਉਠਾਈਏ, ਕੁਝ ਕਰੀਏ।
ਜੇ
ਦੇਖੋ ਦੇਖੋ ਮੈਂ ਸਾਫ਼ ਜੀ ਗੱਲ ਕਹਿੰਦਾ ਡਾਕਟਰ ਸਾਹਿਬ, ਇੱਕ ਫਾਇਦਾ ਹੁੰਦਾ ਕਿ ਜਿਹੜਾ ਆਪਾਂ ਮੁੱਦਾ ਚੱਕਦੇ ਹਾਂ, ਆਪਾਂ ਦੇਖ ਕੇ ਕਈ ਚੈਨਲ ਵੱਡੇ ਮੁੱਦਾ ਚੁੱਕਦੇ ਆ, ਚਲੋ ਖੁਸ਼ੀ ਹੁੰਦੀ ਹੈ। ਮੈਂ ਚਾਹੁੰਦਾ ਕਿ ਪੰਜਾਬ ਦੀ ਨੌਜਵਾਨੀ ਕਿਸੇ ਤਰੀਕੇ ਬਚਾਈ ਜਾਏ, ਸਾਡੇ ਹੀ ਬੱਚੇ ਜਵਾਨ ਨੇ, ਤੁਹਾਡੇ ਵੀ, ਤੇ ਕੱਲ੍ਹ ਨੂੰ ਐ ਨਾ ਹੋਵੇ ਵੀ ਜਿਹੜਾ ਰੰਗਲਾ ਪੰਜਾਬ ਬਣਨ ਦੀ ਗੱਲ ਹੋ ਰਹੀ ਹੈ ਤੇ ਪੰਜਾਬ ਦਾ ਨਾਮ ਬਹੁਤ ਥੱਲੇ ਆ ਰਿਹਾ, ਖਰਾਬ ਹੋ ਰਿਹਾ ਹੈ। ਤੇ ਇੱਕ ਅਪਡੇਟ ਡਾਕਟਰ ਸਾਹਿਬ ਤੁਹਾਨੂੰ ਹੋਰ ਦੱਸ ਦੇਣਾ ਕਿ ਬਠਿੰਡਾ ਦੇ ਵਿੱਚ ਤੁਸੀਂ ਵੀ ਤੁਸੀਂ ਵੀ ਦੱਸਿਆ ਮੈਨੂੰ, ਬਠਿੰਡਾ ਦੇ ਵਿੱਚ ਇੱਕ ਐਸਐਚਓ ਤੇ ਏਐਸਆਈ ਨੂੰ ਮੁਅੱਤਲ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਨਸ਼ਾ ਤਸਕਰ ਤੇ ਕਾਰਵਾਈ ਨਹੀਂ ਕੀਤੀ ਸੀ। ਅਮਨਦੀਪ ਕੌਂਡਲ ਹੈ ਜਿਹੜੇ ਕਿ ਮੈਡਮ ਨੇ ਉੱਥੇ, ਉਹਨਾਂ ਨੇ ਬਹੁਤ ਤਗੜਾ ਐਕਸ਼ਨ ਦਿੱਤਾ ਹੈ ਕਿ ਅਜਿਹੇ ਅਫਸਰਾਂ ਨੂੰ ਅੱਗੇ ਆਉਣ ਦੀ ਲੋੜ ਨਹੀਂ।
ਐਸੇ ਅਫਸਰਾਂ ਨੂੰ ਤਾਂ ਮਹਾਰਾਜ ਲੋੜ ਹੈ। ਗੱਲ ਕਰ ਜਿਹੜਾ ਨਸ਼ੇ ਦਾ ਟੈਗ ਉਹ ਕੱਲ ਵੀ ਮਾਤਾ ਕੁੱਟਤੀ, ਉਹ ਮਾਤਾ ਕਹਿੰਦੀ ਮੈਂ ਨਸ਼ੇ ਦਾ ਤਾਂ ਮਸਲਾ ਹੀ ਨਹੀਂ ਸੀ ਕੋਈ।
ਹਾਂ ਜੀ
ਉਹ ਮਾਤਾ ਦਾ ਬਿਆਨ ਮੈਂ ਸੁਣਿਆ ਤਾਂ ਉਹ ਮਾਤਾ ਕਹੀ ਜਾਂਦੀ ਆ ਸਾਡੇ ਘਰੇ ਕੋਈ ਨਸ਼ੇ ਦਾ ਮਸਲਾ ਨਹੀਂ ਸੀ, ਨਸ਼ੇ ਦੇ ਨੂੰ ਤਾਂ ਪਤਾ ਨਹੀਂ ਕਿਹਨੇ ਮਤਲਬ ਬਦਨਾਮ ਕਰਕੇ ਮੇਰਾ ਤੇ ਮੇਰੇ ਮੁੰਡੇ ਨੂੰ ਸਾਨੂੰ ਬਦਨਾਮ ਕਰਤਾ।
ਜੀ
ਉਹ ਮਾਤਾ ਤਾਂ ਇਹ ਗੱਲ ਕਹੀ ਜਾਂਦੀ ਆ। ਉਹ ਡਿਪਟੀ ਸਾਹਿਬ ਵੀ ਉੱਥੇ ਬੋਲੀ ਜਾਂਦੇ ਸੀਗੇ।
ਉਹ ਮੈਂ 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 ਤੁਹਾਨੂੰ ਦੱਸ ਦਿੰਦਾ ਜੀ, ਉਹ ਸੰਖੇਪ ਬਰਨੋ ਸ਼ਾਮੀ ਸ਼ਰਮਾ ਨੇ ਲਾਈਵ ਵੀ ਕੀਤਾ ਮੈਡਮ ਨਾਲ, ਮੈਂ ਤੁਹਾਨੂੰ ਦੱਸ ਦਿੰਦਾ ਉਹਦੀ ਅਸੀਂ ਅਪਡੇਟ ਲਾਣੀ ਹੈ, ਸਾਡੇ ਕੋਲ ਆ ਗਈ ਹੈ। ਉਹ ਨਾ ਜੀ ਕੁੱਟਿਆ ਤਾਂ ਮੁੰਡੇ ਨੇ ਨਸ਼ਾ ਕਰਕੇ ਸੀ, ਜੇ ਲੱਤਾਂ ਤੋੜੀਆਂ, ਤੁਸੀਂ ਉਹੀ ਗੱਲ ਕਰ ਰਹੇ ਹੋ। ਤੇ ਉਹ ਪਰ ਨਾ ਉਹ ਮਾਤਾ ਬਾਅਦ ਚ ਮੁੱਕਰ ਗਈ ਹੈ ਕਿਉਂਕਿ ਮੈਂ ਮੈਂ ਦੱਸਾਂ
ਹਾਂ, ਪਤਾ ਨਹੀਂ ਕੀ ਹੋ ਗਿਆ। ਦੇਖੋ ਮੈਂ ਮਾਤਾ ਦਾ ਬਿਆਨ ਸੁਣਿਆ, ਉਹ ਕਹਿੰਦੀ ਵੀ ਕੋਈ ਨਹੀਂ।
ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਅਪਡੇਟ ਆ ਗਈ ਹੈ, ਉਹ ਘੰਟੇ ਦਾ ਨਸ਼ਰ ਹੋ ਜਾਈ ਖਬਰ।
ਹਾਂ,
ਉਹਦੇ ਸਮਾਜਿਕ ਸੰਸਥਾਵਾਂ ਅੱਗੇ ਆ ਗਈਆਂ ਨੇ, ਉਹ ਪਰਚਾ ਪਾਉਣ ਦੀ ਗੱਲ ਕਰਦੇ ਨੇ, ਪਰ ਉਹ ਮਾਤਾ ਹੁਣ ਡਰ ਕੇ ਮਾਤਾ ਨੇ ਆਪਣੇ ਬਿਆਨ ਤੋਂ ਪਲਟਾ ਖਾ ਗਈ ਹੈ।
ਦੇਖ ਲਓ ਕਿਵੇਂ ਹੋਇਆ ਜੀ, ਇਹ ਤਾਂ ਹੁਣ ਮੈਨੂੰ ਨਹੀਂ ਪਤਾ।
ਪਤਾ ਕੀ ਡਾਕਟਰ ਸਾਹਿਬ, ਫਿਰ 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 ਆਪਣੇ ਵਰਗੇ ਮਾੜੇ ਪੈਂਦੇ ਆ ਜਿਹੜੇ ਆਪਣੇ ਮੀਡੀਆ ਵਰਗੇ।
ਇੱਕ ਗੱਲ ਤਾਂ ਇਹ ਹੈ ਜੀ ਮੈਂ ਤਾਂ ਬੇਨਤੀ ਤੁਹਾਨੂੰ ਤੁਹਾਡੇ ਚੈਨਲ ਦੇ ਥਰੂ ਇਹੀ ਬੇਨਤੀ ਕਰਦਾ ਵੀ ਸਿਆਸਤ ਦੇ ਨਾਂ ਦੇ ਉੱਤੇ, ਸਿਆਸਤ ਕੁਰਸੀ ਦੇ ਨਾਂ ਦੇ ਉੱਤੇ ਪੰਜਾਬ ਨੂੰ ਕਲੰਕਿਤ ਨਾ ਕਰੋ।
ਜੀ ਜੀ
ਬਹੁਤ ਪਹਿਲਾਂ ਪੁਰਾਣੀਆਂ ਸਰਕਾਰਾਂ ਨੇ ਕਲੰਕਿਤ ਕਰ ਲਿਆ।
ਜੀ ਜੀ
ਬੇਨਤੀ ਹੈ ਮਾਨ ਸਾਹਿਬ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ, ਵੀ ਨਸ਼ੇ ਦੇ ਨਾਂ ਉੱਤੇ ਪੰਜਾਬ ਨੂੰ ਬਦਨਾਮ ਨਾ ਕਰੋ।
ਜੀ ਜੀ ਜੀ
ਪੰਜਾਬ ਦੇ ਨਾਲੋਂ ਬਹੁਤ ਜ਼ਿਆਦਾ ਗੁਣਾ ਨਸ਼ਾ ਹੋਰਾਂ ਥਾਵਾਂ ਤੇ ਹੈ। ਹਰਿਆਣੇ ਦੇ ਵਿੱਚ ਵੀ ਨਸ਼ਾ ਜ਼ਿਆਦਾ ਹੈ, ਹਿਮਾਚਲ ਦੇ ਵਿੱਚ, ਹਿਮਾਚਲ ਆਪਾਂ ਤੋਂ ਹਿਮਾਚਲ ਦੀ ਆਬਾਦੀ ਅੱਸੀ ਲੱਖ ਹੈ, ਉੱਥੇ ਸ਼ਰਾਬ ਵਿਕਦੀ ਹੈ ਜੀ ਸਾਢੇ ਅਠਾਈ ਹਜ਼ਾਰ ਕਰੋੜ ਦੀ।
ਜੀ ਜੀ ਹਾਂਜੀ ਹਾਂਜੀ ਜੀ ਜੀ
ਨਸ਼ਾ ਹਿਮਾਚਲ ਦੇ ਵਿੱਚ ਵੀ ਜ਼ਿਆਦਾ ਹੈ। ਕੁੱਲੂ ਦਾ ਇੱਕ ਮਲਾਣਾ ਪਿੰਡ ਹੈ, ਸਾਰੀ ਦੁਨੀਆ ਤੇ ਮਸ਼ਹੂਰ ਹੈ ਉੱਥੋਂ ਦਾ ਨਸ਼ਾ। ਕਿਉਂ ਵਾਸਤਾ ਪਾਉਣਾ ਮੈਂ ਝੋਲੀਆਂ ਦਾ ਬੇਨਤੀ ਕਰਦਾ ਵੀ ਪੰਜਾਬ ਨੂੰ ਨਾ ਬਦਨਾਮ ਕਰੋ, ਪੰਜਾਬ ਦੀ ਜਵਾਨੀ ਨੂੰ ਨਾ ਬਦਨਾਮ ਕਰੋ।
ਹਾਂ
ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਦਾ ਦਸ ਲੱਖ ਆਪਾਂ ਕਹਿ ਦਿੰਦੇ ਹਾਂ ਜੀ ਵਾਕਈ ਨਸ਼ਾ ਖਾ ਗਿਆ।
ਹਾਂ
ਨਸ਼ਾ ਕਾਹਨੂੰ ਖਾ ਗਿਆ ਜੀ? ਨਸ਼ੇ ਨੇ ਤਾਂ ਤਿੰਨ ਸੌ ਬੰਦਾ ਖਾਧਾ ਹੈਗਾ, ਜਹਾਜ਼ ਖਾ ਗਏ ਬਾਹਰਲੇ ਦੇਸ਼ਾਂ 'ਚ ਵਗ ਕੇ।
ਹਾਂ
ਦਸ ਸਾਲਾਂ ਦੇ ਵਿੱਚ ਦਸ ਲੱਖ ਮੁੰਡਾ ਪੰਜਾਬ ਦਾ ਬਾਹਰ ਵਗ ਗਿਆ। ਜਵਾਨੀ ਆਪਾਂ ਨੂੰ ਕਿੱਥੋਂ ਲੱਭੇ?
ਜੀ
ਜਵਾਨੀ ਤੋਂ ਤਾਂ ਖਾ ਗਏ ਜਹਾਜ਼। ਕਹੀ ਜਾਂਦੇ ਆਪ ਅਸੀਂ ਕੁਛ ਹੋਰ। ਮੈਂ ਵਾਸਤਾ ਪਾਉਣਾ ਵੀ ਮਤਲਬ ਇਹ ਗੱਲਾਂ ਸੋਚ ਸਮਝ ਕੇ ਬਿਆਨਬਾਜ਼ੀ ਕਰੋ, ਕੱਲੀ ਸਿਆਸਤ ਨਾ ਚਮਕਾਓ।
ਜੀ।
ਵਾਸਤਾ ਖੁਦਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਿਚਾਰ ਸਾਂਝੇ ਕੀਤੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ।
ਧੰਨਵਾਦ ਜੀ।
ਸੋ ਸ਼ਰਮਾ ਜੀ, ਕੁਝ ਕਹਿਣਾ ਚਾਹੋਗੇ?
ਹਾਂ, ਬਿਲਕੁਲ ਬਿਲਕੁਲ।
ਜ਼ਰੂਰ
ਦੇਖੋ, ਜਿਹੜੀਆਂ ਸਰਕਾਰਾਂ ਨਸ਼ੇ ਦੇ ਨਾਂ ਤੇ ਡੁਗਡੁਗੀ ਵਜਾ ਰਹੀਆਂ ਜੀ ਜਾਂ ਕਮਾਈ ਕਰ ਰਹੀਆਂ, ਉਹ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਪਹਿਲਾਂ ਤਾਂ ਸ਼ਰਾਬ ਦੇ ਠੇਕੇ।
ਜੀ। ਇੱਕ ਵਾਰ ਨਾ ਸ਼ਰਮਾ ਜੀ, ਮਾਫੀ ਚਾਹਨਾ, ਇੱਕ ਵਾਰ ਡਾਕਟਰ ਸਾਹਿਬ ਦਾ ਧੰਨਵਾਦ ਕਰ ਦਿਓ, ਕਿਉਂਕਿ ਇਹ ਮੁੱਦਾ ਡਾਕਟਰ ਸਾਹਿਬ ਨੇ ਦਿੱਤਾ ਹੈ। ਹਮੇਸ਼ਾ ਵਧੀਆ ਮੁੱਦਾ ਦਿੰਦੇ ਸਾਡੇ ਚੈਨਲ ਨੂੰ, ਬਹੁਤ ਮਜ਼ਾ ਆਉਂਦਾ ਹੈ ਸਾਨੂੰ, ਲੋਕ ਵਧੀਆ ਕਮੈਂਟ ਕਰਦੇ ਨੇ ਇਹਨਾਂ ਕਰਕੇ।
ਬਿਲਕੁਲ ਬਿਲਕੁਲ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਦੀ ਸੋਚ ਦਾ ਬਹੁਤ ਬਹੁਤ ਧੰਨਵਾਦ। ਮੈਂ ਸਟਾਰਟਿੰਗ ਦੀ ਗੱਲ ਕੀਤੀ ਸੀ ਵੀ ਡਾਕਟਰ ਸਾਹਿਬ ਦੀ ਸੋਚ ਹਮੇਸ਼ਾ ਹੀ ਪੰਜਾਬ ਬਚਾਉਣ ਦੀ, ਦੇਸ਼ ਬਚਾਉਣ ਦੀ ਜਿਹੜੀ ਗੱਲ ਕਰਦੇ ਆ, ਬਹੁਤ ਵਧੀਆ।
ਜੀ ਹਾਂ, ਕਿਉਂਕਿ ਇਹ ਇਹ ਦੇਖੋ, ਇਹ ਪੱਤਰਕਾਰ ਨਹੀਂ ਹੈਗੇ ਸ਼ਰਮਾ ਜੀ, ਹੈ ਨਾ, ਆਪਣਾ ਕੰਮਕਾਰ ਕਰਦੇ ਨੇ ਪ੍ਰਾਈਵੇਟ, ਪਰ ਜਿਹੜਾ ਮਰਜ਼ੀ ਮੁੱਦਾ ਦੇ ਦਈਏ, ਇਹ ਹਰ ਮੁੱਦੇ ਤੇ ਪੂਰੇ ਸਬੂਤਾਂ ਦੇ ਨਾਲ ਬਹਿੰਦੇ ਨੇ ਔਰ ਮਜ਼ਾ ਆਉਂਦਾ ਜਦੋਂ ਇਹ ਤੱਥ ਰੱਖਦੇ ਨੇ ਨਾ, ਉਹ ਅੰਕੜੇ ਮੇਰੇ ਕੋਲ ਵੀ ਨਹੀਂ ਹੁੰਦੇ।
ਸੋਢੀ ਸਾਹਿਬ, ਅਜਿਹੇ ਹੀਰੇ ਸਾਡੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਹੈ, ਲੇਕਿਨ ਇਹਨਾਂ ਹੀਰਿਆਂ ਨੂੰ ਤਰਾਸ਼ਣੇ ਵਾਲਾ ਕੋਈ ਨਹੀਂ ਮਿਲਿਆ।
ਜੀ
ਉਲਟਾ ਜਿਵੇਂ ਆਪਾਂ ਗੱਲ ਕਰਦੇ ਹਾਂ ਸਰਕਾਰਾਂ ਦੀ ਦਬਾਅ ਦੀ, ਪੁਲਿਸ ਦੇ ਦਬਾਅ ਦੀ, ਪਤਾ ਨਹੀਂ ਕਿੰਨੀ ਕੁ ਨਜਾਇਜ਼ ਪੁਲਿਸ ਨੇ ਇਹਨਾਂ ਨਾਲ ਕੀਤੀ ਹੋਣੀ ਹੈ, ਜੇਲ੍ਹਾਂ 'ਚ ਇਹਨਾਂ ਨਾਲ ਕਿੰਨੀ ਨਜਾਇਜ਼ ਹੋ ਗਈ, ਇਹਦੇ ਰਿਸ਼ਤੇਦਾਰਾਂ ਨਾਲ ਕਿਤੇ ਜਾਣ ਪਛਾਣ ਨਾਲ ਹੋਈ ਹੋਣੀ ਹੈ।
ਜੀ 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 ਜੀ
ਦੇਖੋ, ਗਰਾਊਂਡ ਜ਼ੀਰੋ ਤੇ ਜਿਹੜੇ ਲੋਕ ਪਿੰਡੇ ਤੇ ਹੰਢਾਉਂਦੇ ਆ, ਉਹਨਾਂ ਨੂੰ ਦਰਦ ਪਤਾ ਹੋਣਾ ਹੁੰਦਾ। ਸੋ ਡਾਕਟਰ ਸਾਹਿਬ ਨੇ ਵੀ ਉਹ ਚੀਜ਼ਾਂ ਦੇਖੀਆਂ ਹੋਣਗੀਆਂ, ਤੇ ਯਾਰ ਮਿੱਤਰਾਂ ਨੇ ਦੇਖੀਆਂ ਹੋਣਗੀਆਂ, ਸੋ ਦਰਦ ਉਹਨਾਂ ਨੂੰ ਝਲਕਦਾ, ਚੈਨਲ ਤੇ ਬੋਲਦੇ ਆ।
ਜੀ ਜੀ
ਏਦਾਂ ਹੀ ਮੇਰਾ ਮੈਟਰ ਹੈ ਜੀ, ਮੇਰੇ ਨਾਲ ਵੀ ਕੋਈ ਲੇਖਾ ਦੇਗਾ ਨਹੀਂ ਕਿਸੇ ਦਾ, ਲੇਕਿਨ ਸਾਨੂੰ ਦਰਦ ਝਲਕਦਾ ਜੀ, ਕਿਸੇ ਦੀ ਮਾਂ ਰੋਂਦੀ ਝਲਕਦੀ ਹੈ, ਕਿਸੇ ਦਾ ਜਵਾਨ ਪੁੱਤ ਮੌਤ ਦੇ ਰਸਤੇ ਜਾਂਦਾ, ਸਾਡਾ ਦਰਦ ਝਲਕਦਾ ਜੀ।
ਹਾਂ ਜੀ ਹਾਂ।
ਇਸ ਕਰਕੇ ਅਸੀਂ ਜਿਹੜਾ ਚੈਨਲ ਤੇ ਆ ਕੇ ਆਪਣਾ ਕਿਤੇ ਨਾ ਕਿਤੇ ਆਪਣੀ ਸੋਚ ਜਿਹੜੀ ਹੈ ਰੱਖਦੇ ਹੁੰਦੇ ਹਾਂ।
ਚਲੋ ਸੰਜੀਵ ਸ਼ਰਮਾ ਜੀ, ਤੁਸੀਂ ਸਾਡੇ ਨਾਲ ਲਾਈਵ 'ਚ ਜੁੜੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤਹਿ ਦਿਲ ਤੋਂ
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਪਹਿਲਾਂ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਤੇ ਫਿਰ ਸਾਡੇ ਜਿਹੜੇ ਚੈਨਲ ਦੇ ਪੱਤਰਕਾਰ ਨੇ ਸੰਜੀਵ ਸ਼ਰਮਾ ਜੀ, ਉਹ ਵੀ ਆ ਜਾਂਦੇ ਨੇ, ਉਹ ਆ ਗਏ ਸੀ। ਪਰ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ, ਜੋ ਕਿ ਸਾਡੇ ਸਹਿਯੋਗੀ ਡਾਕਟਰ ਰਜਿੰਦਰ ਸਿੰਘ ਸਾਨੂੰ ਦਿੱਤਾ ਸੀ, ਬਹੁਤ ਵਧੀਆ ਹੈ ਕਿ ਕੱਲ੍ਹ ਜਿਹੜੀ ਇੱਕ ਮੀਟਿੰਗ ਹੋਈ ਹੈ ਜਾਂ ਰਾਜਾ ਵੜਿੰਗ ਸਾਹਿਬ ਦਾ ਇੱਕ ਬਿਆਨ ਆਇਆ ਵੀ ਰਵਾਇਤੀ ਨਸ਼ਿਆਂ ਤੇ ਉਹਨਾਂ ਨੇ ਦੁਬਾਰਾ ਗੱਲਬਾਤ ਕੀਤੀ ਹੈ। ਹਾਲਾਂਕਿ ਜਿਵੇਂ ਡਾਕਟਰ ਸਾਹਿਬ ਦਾ ਕਹਿਣਾ ਹੈ ਵੀ ਇਹ ਕੋਈ ਸਰਕਾਰ ਦੇ ਹੱਥ ਦੇ ਵਿੱਚ ਹੈ ਨਹੀਂ, ਇਹ ਤਾਂ ਕੇਂਦਰ ਸਰਕਾਰ ਦੇ ਹੱਥ ਦੇ ਵਿੱਚ ਹੈ, ਕਿਉਂਕਿ ਗੱਲ ਨਸ਼ੇ ਦੀ ਨਾ ਕਰੋ, ਗੱਲ ਕਰੋ ਕਾਨੂੰਨ ਬਦਲਣ ਦੀ। ਬਹੁਤ ਵਧੀਆ ਤੱਥ ਰੱਖਿਆ ਕਿ ਜੇਕਰ ਕਾਨੂੰਨ ਬਦਲਿਆ ਜਾਏਗਾ ਤਾਂ ਨੌਜਵਾਨਾਂ ਤੇ ਪਰਚੇ ਘੱਟ ਪੈਣਗੇ, ਕਿਉਂਕਿ ਪਿਛਲੀਆਂ ਅਕਾਲੀ ਸਰਕਾਰ, ਕਾਂਗਰਸ ਤੇ ਮੌਜੂਦਾ ਸਰਕਾਰ, ਸਾਰੇ ਅੰਕੜੇ ਡਾਕਟਰ ਸਾਹਿਬ ਨੇ ਸਾਨੂੰ ਦਿਖਾਏ ਨੇ ਵੀ ਇੰਨੇ ਬੰਦੇ ਦੇ ਪਰਚਾ ਪਿਆ। ਨਸ਼ਾ ਇੰਨਾ ਹੈ ਨਹੀਂ ਪੰਜਾਬ ਜਿੰਨਾ ਬਦਨਾਮ ਕੀਤਾ ਜਾ ਰਿਹਾ। ਅਸੀਂ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਬੇਨਤੀ ਕਰਦੇ ਹਾਂ ਕਿ ਰਵਾਇਤੀ ਨਸ਼ੇ ਸ਼ੁਰੂ ਕੀਤੇ ਜਾਣ, ਤਾਂ ਕਿ ਨੌਜਵਾਨ ਨੇ ਜਿਹੜੇ ਉਹ ਜਿਹੜੇ ਗਲਤ ਨਸ਼ੇ ਨੇ, ਜਿਵੇਂ ਕਹਿ ਲਓ ਗੋਲੀਆਂ ਖਾਣੀਆਂ ਹੈ ਨਾ, ਸਮੈਕ ਪੀਣੀ, ਚਿੱਟਾ ਤਾਂ ਹੈ, ਚਲੋ ਚਿੱਟਾ ਕਹਿ ਦਿੰਦੇ ਆ, ਫਿਰ ਵੀ ਇਹ ਲੋਕ ਇਹਨਾਂ ਨਸ਼ਿਆਂ ਤੋਂ ਦੂਰ ਹੋਣਗੇ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਆਪਣੇ ਠੇਕੇ ਹੀ ਖੋਲ੍ਹ ਲਓ, ਸ਼ਰਾਬ ਹੀ ਤਾਂ ਤੁਸੀਂ ਵੇਚ ਰਹੇ ਹੋ, ਤੁਸੀਂ ਅਫੀਮ ਭੁੱਕੀ ਐ ਤੇ ਦਵਾਈ ਤੌਰ ਤੇ ਖੁਦ ਵੀ ਦੇ ਦਿਓ, ਨਾਲੇ ਸਰਕਾਰਾਂ ਕਮਾਈਆਂ ਹੋਣਗੀਆਂ, ਨਾਲੇ ਮਾਂ ਪਿਓ ਦੇ ਪੁੱਤ ਆਪਣੀ ਜ਼ਿੰਦਗੀ 'ਚ ਵਾਪਸ ਆਉਣਗੇ। ਸੋ ਦੋਸਤੋ, ਹੁਣ ਦੇਖਣਾ ਇਹ ਹੈ, ਜੇਕਰ ਤਾਂ ਤੁਹਾਨੂੰ ਲੱਗਿਆ ਕਿ ਸਾਡਾ ਇਹ ਮੁੱਦਾ ਸਹੀ ਸੀਗਾ, ਵੀ ਤੁਹਾਡੇ ਬੱਚੇ ਬਚਣ, ਨਸ਼ਾ ਦੂਰ ਹੋਣ, ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ, ਕਿਉਂਕਿ ਕਦੇ ਮੈਂ ਸ਼ੇਅਰ ਕਰਨ ਲਈ ਕਹਿੰਦਾ ਨਹੀਂ, ਪਰ ਮੈਂ ਤੁਹਾਨੂੰ ਕਹਾਂਗਾ ਕਿਉਂਕਿ ਇਹ ਪੰਜਾਬ ਦੇ ਆਪਣੇ ਆਉਣ ਵਾਲੇ ਭਵਿੱਖ ਦਾ ਸਵਾਲ ਹੈ। ਦੋਸਤੋ, ਜੇ ਸਹੀ ਲੱਗਿਆ ਤਾਂ ਕਮੈਂਟ ਵੀ ਕਰਿਓ ਤੇ ਇਹਨੂੰ ਸ਼ੇਅਰ ਵੀ ਕਰਿਓ, ਤਾਂ ਕਿ ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਹੈ, ਇਹਨਾਂ ਨੂੰ ਤੁਸੀਂ ਜਗਾਓ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਤੁਹਾਡਾ ਸਾਥ ਦੀ ਲੋੜ ਹੈ। ਤਾਂ ਦੋਸਤੋ, ਦਿਓ ਸਾਥ, ਜਗਾਈਏ ਪੰਜਾਬ, ਬਣਾਈਏ ਦੁਬਾਰਾ ਰੰਗਲਾ ਪੰਜਾਬ। ਦੋਸਤੋ, ਇਹ ਅੱਜ ਦਾ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ।